ਸਤਿ ਸ਼੍ਰੀ ਅਕਾਲ ਜੀ। ਲੱਗਿਆ ਟੈਂਕੀ ਰਖਾਈ ਅੱਜ। ਸਵੇਰ ਦਾ ਕਹਿੰਦਾ ਬੰਦਾ ਆਉਂਦਾ ਆਉਂਦਾ ਹੁਣ ਆਇਆ।
ਟੈਂਕੀ ਫਿਰ ਕਿੰਨੇ ਕਿਹੜੀ ਲਿਆ, ਕਿੰਨੇ ਵਾਲੀ ਲਿਆ?
3000 ਦੀ।
ਮਹਿੰਗੀ ਸੌਦਾ ਚੱਕਿਆ ਹੈ।
ਉਹ 25, 2300, 2500 ਤੇ 3000 ਵਾਲੀ ਵਧੀਆ ਜਾਏ। ਉਹਨੂੰ ਵੀ ਹੋ ਗਏ ਤੇ ਜਿਹੜੀ ਉਹ ਟੈਂਕੀ ਤਾਰੀ ਅਸੀਂ, ਇਹਨੂੰ ਵੀ 12-13 ਸਾਲ ਹੋ ਗਏ ਰੱਖੀ ਨੂੰ।
ਹਾਂ।
ਇਹ ਉਹ ਤੋਂ ਵੀ ਵਧੀਆ ਕੁਆਲਿਟੀ ਦੀ ਲੈਂਦੀ ਆ ਮੈਂ ਹੁਣ।
ਇਹ ਹੁਣ ਇਹਦੇ ਵਿੱਚ ਚਲਾਉਣਾ ਹੈ।
ਹਾਂ, ਇਹਦਾ ਫਿਰ ਐ ਨਾ ਸਾਲਾ ਉੱਪਰ ਗਿੱਲਾ ਨਹੀਂ ਹੁੰਦਾ, ਬੜਾ ਪੈਪ ਤਾਂ ਲਾਇਆ ਹੋਇਆ ਇਹ। ਜੇ ਹੁਣ ਛੋਟਾ ਲਾਉਂਦੇ ਫਿਰ ਕੋਠੇ ਪਾਣੀ ਗਿਰਦਾ ਇਹਦੇ ਪਰੇ ਲੈਂਟਰ ਪਰ, ਲੈਂਟਰ ਦਾ ਫਿਰ ਪੰਤਾਲੇ ਲਾਉਂਦਾ, ਫਿਰ ਲੈਂਟਰ ਸਾਰਾ ਹੀ ਗਿੱਲਾ ਰਹਿੰਦਾ ਹੈ। ਹੁਣ ਇੱਥੇ ਸਿੱਧਾ ਨਾਲ ਹੀ ਗਿਰਦਾ ਹੈ। ਠੀਕ ਹੈ, ਦੇਖ ਲਈ।
ਬਣਾਤਾ।
ਬਸ ਠੀਕ ਹੈ। ਇੱਥੇ ਬੰਨ ਦੀ ਇਹਨੂੰ ਮਾੜਾ ਜਿਹਾ, ਆਹੇ ਆਹੇ ਨੂੰ ਬੰਨ ਦੀ, ਬੰਨ ਦੀ ਇੱਥੇ, ਤੇ ਸਿੱਧਾ ਗਿਰਦਾ ਉਹਦੇ ਪਰ।
ਹੁਣ ਇਹਨੂੰ ਪੂਰਾ ਉਹ ਕਰਕੇ ਮੈਂ ਇੱਥੇ ਬੰਨ ਦੇਣਾ ਇਹਨੂੰ।
ਆ ਠੀਕ ਹੈ, ਤੂੰ ਦੱਸੀ ਪਰਾਂ ਨੂੰ ਕਰ ਦੇ ਇਹਨੂੰ, ਉਹਨੂੰ ਪਰਾਂ ਨੂੰ ਕਰ ਦੇ, ਆ ਪਰਲੇ ਨੂੰ
ਕਿਹੜੇ ਨੂੰ? ਕੋਈ ਨਹੀਂ ਕਰ।
ਕਰ ਦੇ।
ਐਕਵਾ ਪ੍ਰਿੰਸ।
ਹਾਂ, ਇਹ ਮੜੂਏ ਦਾ ਬੰਦਾ ਹੈ।
ਆਹ ਮਾੜਾ ਜਿਹਾ ਧੋ ਕੇ ਉਹਦੇ ਵਾਪਸ ਕਰ ਦਿਓ ਜੀ।
ਹਾਂ, ਕਿਹੜਾ ਕਹਿ ਰਿਹਾ ਵੱਜ ਕੇ ਸਮਾਨ?
ਆਹੀ ਧੋ ਕੇ ਉਹਦੇ ਵਾਪਸ ਕਰ ਦਿਓ।
ਠੀਕ ਹੈ, ਠੀਕ ਹੈ, ਇਹਦਾ ਸਰ ਗਿਆ।
ਆਪਣਾ ਪੁਰਾਣਾ ਹੀ ਆ ਗਿਆ ਲੋਟ।
ਠੀਕ ਹੈ, ਧੋ ਕੇ ਵਾਪਸ ਕਰਿਆ ਜੀ। ਇਹ ਕਿੰਨੇ ਕੁ ਦਾ ਸੌਦਾ ਇਹ?
ਪਤਾ ਨਹੀਂ ਮੈਨੂੰ ਨਹੀਂ, ਪਰਚੀ ਦਿੱਤੀ ਨਹੀਂ ਹੈ ਕਿ ਤੁਹਾਨੂੰ?
ਮੈਨੂੰ ਨਹੀਂ ਪਤਾ ਕਿੰਨੇ ਦਾ ਲਿਆ, ਹਸਵੀਰੇ ਲੈ ਕੇ ਆਇਆ ਸਮਾਨ ਇਹ। ਜੇ ਮੈਂ ਬੜੀ ਟੈਂਕੀ ਲਾਉਂਦਾ ਨਾ, ਸਾਰਾ ਪੈਪ ਪੂਪ ਆਹ ਪੱਟ ਕੇ ਉਹ ਥੱਲੇ ਵਾਲਾ ਘੇਰਾ ਵੀ ਘਟਦਾ ਤਾ, ਜਿਹੜਾ ਗੋਲ ਚੱਕਰ ਆ ਉਹ ਥੱਲੇ ਜਿਹਦੇ ਵਿੱਚ ਟੈਂਕੀ ਪਈ ਉਹ ਵੀ ਘਟਦਾ ਤਾ। ਫਿਰ 1000 ਲੀਟਰ ਦੀ ਨੂੰ ਇਸ ਉੱਚਾ ਕਰਨਾ ਪੈਂਦਾ ਜੁਗਾੜ ਸਾਰਾ ਹੀ। ਮੈਂ ਕਿਆ ਲੋੜ ਹੈ 10,000 ਲੀਟਰ ਨੂੰ, ਮੈਂ ਦੇਖ ਲੈ ਕਿੰਨਾ ਵਜਨ ਬਣ ਜਾਣਾ ਉੱਪਰ ਫਿਰ ਕੋਠੇ ਪਰ। ਹੁਣ
ਥੱਲੇ ਤੇ ਥੋੜਾ ਕਰਨਾ ਪੈਣਾ ਪਿੱਛੇ ਨੂੰ।
ਕਾਹਦਾ ਉਹਦਾ ਥੱਲੇ ਹੋ ਜਾਊਗਾ, ਉਹਦਾ ਚੱਕਰ ਨਹੀਂ।
ਅੱਛਾ।
ਹਾਂ, ਉੱਪਰ ਉੱਪਰ ਆਪਣਾ ਫਿੱਟ ਕਰ ਦੇ ਇਹਨੂੰ, ਥੱਲੇ ਵਾਲੇ ਨੂੰ ਕਰ ਦੂਗਾ, ਉੱਪਰ ਸੈੱਟ ਕਰ ਦੇ, ਬਸ ਟੱਕਰ ਟੁੱਕਣ ਲਾ ਦੇ ਇਹਦਾ।
ਵਾਹ, ਓਕੇ। ਪਹਿਲਾਂ ਨੇ ਜੁਗਾੜ ਬਣਾਤਾ ਆਪਾਂ ਨੇ।
ਬਸ ਠੀਕ ਆ। ਚੱਲ ਹੁਣ 10-15 ਸਾਲ ਫੇਰ ਆਰਾਮ ਹੈ।
ਅੰਕਲ ਦੀ ਫੋਟੋ ਪਾ ਦਿਓ।
ਸਤਿ ਸ੍ਰੀ ਅਕਾਲ ਜੀ।
ਕਾਲ ਜੀ ਬਾਈ ਸਾਰਿਆਂ ਨੂੰ।
ਹਾਂ, ਬੰਤੇ ਬੂਲੇ ਸਾਰੀ
ਸਾਰੀਆਂ ਵੀ ਬੰਨ ਹੋ ਜੂਗੇ ਤੇ ਖਾਲਾ ਜੀ ਦਾ ਵਾੜਾ।
ਕੀ ਗੱਲ ਆਈ ਦਾ ਤੂੰ?
ਮੈਂ ਥੋੜਾ ਦੋ ਭਈਏ ਤੇ।
ਅੱਛਾ,
ਉਹ ਹਲੇ ਤੈਨੂੰ ਖੱਤੀ ਜੀ ਨਿਕਲ ਜਾਇਆ ਵਾ ਪਰਾਂ ਹੈ।
ਕਿਹਨੂੰ ਲੈ ਹੱਥੀ ਨਾਲ ਹੀ ਆਇਆ ਗਿਆ ਜਾ।
ਸੱਸੇ ਨੂੰ।
ਇਹਨੂੰ ਕਿਹਾ ਵੀ ਭਈਆ ਨੇ ਮਸ਼ੀਨ ਤੇ ਵੜਾ ਕੇ ਪਾਸੇ ਕਰ ਜਿਹੜੀ ਹੈਗੀ ਥੋੜੀ ਜੀ ਹੈ ਕਿ ਨਹੀਂ?
ਉਹ ਕੋਈ ਨਹੀਂ, ਲੱਗਿਆ ਗਿਆ ਤਿੰਨ ਦਿਹਾੜੀਆਂ ਉਦੋਂ ਲਾਈਆਂ।
ਲੈ ਕੋਈ ਨਹੀਂ।
ਉਹ ਤੂੰ ਆਹ ਦੇਖ ਉੱਧਰ।
ਦੇਖ ਲੈ ਮੈਂ ਵਧੀਆ ਚੀਜ਼ ਆ।
ਤੂੰ ਕੱਲ ਹੁਣ ਸਿਆੜ ਕੱਢ ਲੈ ਕਰੀ।
ਇਹ ਕਹਿੰਦਾ ਫਾਲਾ ਵਿੰਗਾ ਮਾੜਾ ਜਾ ਆ ਫਾਲਾ
ਮੈਨੂੰ ਪਤਾ ਤਾਂ ਵੀ ਕਿਸੇ ਨੇ ਨੁਕਸ ਨਹੀਂ ਕੱਢਣਾ।
ਇਹ ਬੰਬੇ ਦਾ ਕੱਢਣਾ
ਇਹਨੂੰ ਮੈਂ ਫੋਨ ਕਰਿਆ ਉੱਥੇ ਜਦ ਪਾਏ ਆ।
ਆ।
ਉਹਨੇ ਮੈਨੂੰ ਕਿਹਾ, ਕਹਿੰਦਾ ਦੇਖ ਕੇ ਲੈ ਜਾ, ਕਹਿੰਦਾ ਜਿਹੜੇ ਤੈਨੂੰ ਸੈੱਟ ਲੱਗਦੇ ਆ।
ਨਾ ਮੈਂ ਤੈਨੂੰ ਸੈੱਟ ਲੱਗਿਆ ਤੂੰ ਲੈ ਆਇਆ।
ਇੱਕ ਇੱਕ ਪਾਏ ਹੋਏ ਖੜਾ ਤੇ ਗੇਟ ਕੋਲ, ਇਹਨੂੰ ਫੋਨ ਕਰ ਬੈਠੇ ਆ।
ਹਾਂ ਹਾਂ ਹਾਂ,
ਮੈਂ ਪਿੱਛੇ ਪੱਤੀ ਨਹੀਂ ਹੈਗੀ ਵੀ ਇੱਕ ਨੂੰ ਪੱਤੀ ਲੱਗੀ ਵੀ ਆ।
ਕਿਹੜੀ ਬੱਤੀ?
ਆਹਾ, ਕਹਿੰਦਾ ਸਾਲਾ ਉਹਨੇ ਤਾਂ Bed ਬਣਾਉਣਾ ਮਗਰ ਸਫਾਈ
ਅੱਛਾ,
ਇਹਨੇ ਤਾਂ Bed ਬਣਾਉਣਾ, ਜੇ
ਦੇਣੀ।
ਹਾਂ,
ਬੱਤੀ ਨਹੀਂ ਹੋਊਗੀ ਤਾਂ Bed ਨਹੀਂ ਬਣਨਾ। ਇਹਨੇ ਪਤਾ ਕੀ ਕਰਨਾ?
ਫੇਰ ਪਾਇਆ ਹੋਇਆ ਖੋਲਿਆ।
ਇਹਨੇ ਐ ਮਿੱਟੀ ਖੜੀ ਕਰ ਦੇਣੀ।
ਕਿਹੜਾ ਸਾਈਡ ਵਿੰਗਾ ਲੱਗਦਾ ਤੈਨੂੰ?
ਅੱਛਾ, ਉਹਦਾ ਆਏ ਮਾੜਾ ਇੰਨਾ ਨਹੀਂ
ਆਹ ਥੋੜਾ ਜਿਹਾ ਆ ਦੇਖ,
ਉਹਦਾ ਕਰ ਲੂੰਗਾ ਸੈੱਟ।
ਹੈਗਾ, ਮਾੜਾ ਜਿਹਾ ਹੀ ਹੈ, ਮਾੜਾ ਮਾੜਾ ਜਿਹਾ, ਕੁਛ ਨਹੀਂ ਹੈਗਾ।
ਲੋੜੇ ਨਹੀਂ, ਠੀਕ ਆ।
ਠੀਕ ਹੈ, ਐਡਾ ਨਹੀਂ ਹੈਗਾ।
ਆ ਚੀਜ਼ ਆ ਇਹ
ਕਰਾ ਦੂੰਗਾ ਮਾੜਾ ਜਿਹਾ ਲੱਤ ਸਿੱਧੀ।
ਹੈ ਇਹਨੂੰ ਰੋਏ ਹੁਣ ਨਾ।
ਬਹੁਤ ਨਰੋਏ ਆ।
ਚੱਲ ਹੁਣ ਗਾਹ ਨੂੰ ਇਹ ਚੱਲੂਗੀ ਬਜਾਈ।
ਇਹਦੇ ਗੱਲ ਆਏ ਆ ਵੀ ਤੇਰਾ Bed ਪੱਧਰਾ ਹੋ ਜਾਂਦਾ।
ਐਤਕੀ ਉਹ
ਹਾਂ, ਉਹ ਫੱਟੀਆਂ ਪੱਧਰਾ ਕਰਨਾ।
ਆ ਬਾਈ ਦੱਸਾਂ ਤੈਨੂੰ ਕੱਖ ਕਹਿੰਦਾ ਮੈਂ ਆਹ ਕੱਢ ਕੇ ਵੀ ਪਾ ਲੈਂਦਾ ਉੱਥੇ ਤੇ ਆਹੀ ਨਹੀਂ ਤਾਂ ਜਗਾੜ ਉਹਨਾਂ ਨੂੰ।
ਔਰ ਗਲੀਆਂ ਹੈਗੀਆਂ।
ਅੱਛਾ, ਇਹ ਹੈ ਨਹੀਂ ਤਾਂ
ਹਾਂ, ਫਿਰ ਮੈਂ ਸਾਰਾ ਹੀ ਮਾਂ ਖੋਲੇ ਦਿੱਤੇ, ਫਿਰ ਆ ਪਾ ਲਿਆ ਯਾਰ।
ਇਹਨੂੰ ਵੀ ਕੁਛ ਨਹੀਂ ਤਾਂ ਦੋ ਨਟੇ ਤੇ ਬਸ ਆਪਣੇ ਖੋਲ ਲੈਣੇ ਤੇ ਜੇ ਤੈਨੂੰ ਪਸੰਦ ਆ ਜਾਂਦੇ ਜੇ ਉਹ ਵਧੀਆ ਤੇ ਨਾ ਆਹ ਤਾਂ ਠੀਕ ਆ।
ਪਰ ਠੀਕ ਆ ਫਿਰ। ਨਾ ਨਾ ਠੀਕ ਆ ਯਾਰ, ਇਹਨੂੰ ਕਹਾ ਬਈ ਠੀਕ ਆ, ਇਹ ਨਵੇਂ ਫਾਲੇ ਆ ਇਹ।
ਇਹ ਪਰ ਨੇੜੇ ਆ ਹਲੇ।
ਚਲੋ ਤਾਂ ਹੋ ਜੂਗਾ, ਗਲੀਆਂ ਬਥੇਰੀਆਂ।
ਮੈਂ ਕਹਿੰਦਾ ਇੰਨੀ ਖਬਰੇ ਬੀਜੇ
ਬੀਜ ਦੀ ਐਸਟੀਮੇਟ ਦੱਸ ਦੂੰਗਾ ਤੈਨੂੰ ਬਣਾ ਕੇ, ਤੇ ਬੀਜ ਵੱਧ ਪੈ ਜਾਣਾ ਇੱਕ ਨਾ।
ਫਾਲੇ ਬਦਲਣੇ ਪੈਣੇ ਇੱਕ ਬਸ, ਹੋਰ ਕੁਝ ਨਹੀਂ ਹੈਗਾ।
ਖਾਲੇ ਵੀ ਠੀਕ ਆ, ਘੁਮਾ ਕੇ ਪਾ ਦੋ ਦੂਜੀ ਸਾਈਡ ਨੂੰ।
ਆ ਤਾਂ ਤਿੰਨ ਘੁਮਾ ਕੇ ਪੈ ਜਾਣੇ,
ਘੁਮਾ ਕੇ ਹੀ ਪੈਣੇ, ਨਟ ਪੈਣੇ ਆ।
ਆ ਨਵਾਂ ਪਾ ਦੂੰਗੇ
ਉਹ ਨਵਾਂ ਪੈਣਾ ਇੱਕ।
ਠੀਕ ਆ, ਚੱਲ ਕਰ ਦੇਣੇ ਚੈੱਕ ਇਸ ਆਪਾਂ ਨੇ।
ਤੇ ਆਪਣੇ ਕੋਲ
ਕੱਤ ਕੀ ਗੰਨਾ ਬੀਜਣਾ ਹੈ ਥੋੜਾ ਜਿਹਾ,
ਥੋੜਾ ਜਿਹਾ ਬੀਜਣਾ, 2 ਕਿੱਲੇ ਨਹੀਂ ਬੀਜਣੇ।
ਆਪਾਂ ਨੇ ਕਿਹੜਾ ਵਿੱਚ
2 ਕਿੱਲੇ ਹੀ, ਥੋੜਾ ਜਿਹਾ ਹੀ ਆ ਫਿਰ।
ਬੂਟੇ ਹੀ ਲਾਉਣੇ।
ਥੋੜਾ ਜਿਹਾ ਹੀ ਆ, ਥੋੜਾ ਜਿਹਾ ਹੀ ਕਹਿਣਾ। 2 ਕਿੱਲੇ ਬੂਟੇ ਲਾਉਣੇ, 2 ਕਿੱਲੇ
2 ਕਿੱਲੇ ਨੂੰ ਥੋੜਾ ਜਿਹਾ ਜ਼ਿਆਦਾ ਲੱਗੇ ਬਾਈ।
ਹਾਲੇ ਕੁਛ ਨਹੀਂ ਪਤਾ ਸਾਡਾ, ਖਬਰ ਅਸੀਂ ਹੋਰ ਵੀ ਬੀਜ ਦੇਣਾ, ਮੂਡ ਪਰ ਆ ਸਾਡੇ।
ਬੂਟੇ ਲਾਉਣੇ ਆ ਸਾਨੂੰ।
ਨਾ ਉਹ ਫਿਰ 98 ਲਿਆਉਣਾ ਨਹੀਂ,
ਹੋਰ ਕਿਹੜਾ ਉਹ 98 ਲਿਆਉਣਾ, ਜਿੰਨਾ ਕਿ ਮਿਲਿਆ, ਚਾਹੇ ਬੀਜ ਤਿਆਰ ਕਰਨ ਜੋਗਾ ਮਿਲ ਜਵੇ, ਉਹ ਉਨਾ ਹੀ ਕਰ ਲਓ।
ਲਿਆਉਣਾ ਜਾਣਾ
2 ਕਿੱਲਿਆਂ ਦੀ ਮਿਲ ਜਾਣਾ ਤੈਨੂੰ।
ਦੋ ਦਾ ਮਿਲਣਾ ਨਹੀਂ ਕਹਿੰਦੇ।
ਨਹੀਂ ਹੈ ਨਹੀਂ।
ਚੱਲ ਦੇਖੂਗੇ ਟਾਈਮ ਪਰ, ਟਾਈਮ ਪਰ ਦੇਖ ਲੂੰਗੇ ਜੇ ਮਿਲ ਗਿਆ।
ਬਾਕੀ ਟਾਈਮ ਦੀ ਟਾਈਮ।
ਹੋਰ ਕਿਆ, ਫਾਲੇ ਦਾ ਲੋਟ ਹੈ ਯਾਰ, ਜਗਾੜ ਵੀ ਬਹੁਤ ਮੋਟਾ।
ਨਾ ਨਾ ਠੀਕ ਆ।
ਆ ਦੇਖ ਲਿਖਿਆ ਵਾ ਦੀ ਮੋਰਿੰਡਾ ਕੋਆਪਰੇਟਿਵ
ਹਾਂ,
ਸੁਸਾਇਟੀ ਟੋਕਰ ਮਿਲ ਮੋਰਿੰਡਾ
ਸੁਸਾਇਟੀ। ਆਪਣੇ ਇਹਨੂੰ ਦਿੱਤੇ ਆ ਉਹਨੇ, ਆਪਣੇ ਕਿਆ ਹੁੰਦਾ ਉਹ ਸਰਕਲ ਨੂੰ ਦਿੱਤੇ ਆ।
ਸਰਕਲ
ਕਾਲੇ ਕਾਲੇ ਦੇ ਵੱਢ ਹੋ ਗਏ ਧਾਨ।
ਜੇ ਕਿਸੇ ਨੇ ਬੀਜਣਾ ਵੀ ਅਗਲਾ ਪਾਲੀ ਜਾਊ।
ਮੈਂ ਕਹਿੰਦਾ ਕਾਲਾ ਟਰੇਲਾ ਲੈ ਕੇ ਗਿਆ ਹੁਣ, ਕਾਲਾ ਆਪਣੇ ਵੱਢਦਾ ਹੁਣ।
ਕਿਹੜਾ ਗਾਲਾ ਪਤਾ ਨਹੀਂ ਬਾਈ,
ਆਹਾ ਸਰਪੰਚ
ਆਪਣੇ ਵੜਦਾ, ਆਪਣੇ ਵੜਦਾ।
ਹੈ ਆਪਣੇ ਵੱਢਦਾ। ਮੈਂ ਫਿਰ ਸਵੇਰ ਤੋਂ ਆਪਣੇ ਸਵੇਰ ਤੇ
ਕੱਲ੍ਹ ਨੂੰ ਆਪਣੇ ਆ ਗਿਆ।
ਪਾਵਰ ਬੈਂਕ ਰੱਖਿਆ, ਚਾਰਜ ਦਾ ਕਰ ਲਿਆ ਕਰ।
ਸਾਰੀ ਦਿਹਾੜੀ, ਸਾਰੀ ਦਿਹਾੜੀ
ਚਾਰਜ ਆ ਬਾਬੇ,
ਕਿੱਥੇ ਚਾਰਜ ਲੈ?
ਡਾਊਨ ਹੋ ਗਿਆ ਹੋਣਾ ਫਿਰ।
ਇਹ ਤਾਂ ਊਂ ਰੱਖਿਆ ਵਾ ਇੱਕ
ਉਹ ਮੈਂ ਲੈ ਗਿਆ ਤਾਂ ਮੋਰਿੰਡੇ ਨੂੰ ਨਾਲੇ ਇਹਨੂੰ, ਇਹ ਡਾਊਨ ਹੋ ਗਿਆ। ਮੇਰੇ ਵਾਲਾ ਫੋਨ ਚਾਰਜ ਹੈ।
ਕਿੱਥੇ ਚਾਰਜ?
ਚੱਲ ਵੀਡੀਓ ਜੋਗਾ ਤਾਂ ਹੋਣਾ ਹੀ।
ਪਲੰਬਰ ਤਾਂ ਨਿਬੜ ਗਿਆ।
ਨਿਬੜ ਗਿਆ ਬਾਈ। ਉਹਨੇ ਨੇਰਾ ਕਰਦਾ ਸਵੇਰ ਦਾ, ਕਹਿੰਦਾ ਮੈਂ ਆਇਆ ਆਇਆ ਆਇਆ, ਹੁਣ ਆਇਆ।
ਪਲੰਬਰ ਦਾ
ਕਿਹੜਾ ਦਾ?
ਮਨਸੂਬੇ ਦਾ ਹੋਣਾ।
ਮਨਸੂਹੇ ਦਾ ਮੁੰਡਾ ਹੀ ਹੈ ਇਹ, ਮਨਸੂਹੇ ਦਾ ਹੀ ਹੈ।
ਉਹ ਟੈਂਕੀ ਰੱਖੀ ਵੀ ਕੱਦੀ ਦੀ ਯਾਰ ਉਹ।
ਨਾ ਨਾ ਠੀਕ ਆ, ਜੇ ਲੀਕ ਮੇਰੇ ਵਾਲੇ ਵੀ ਲੀਕ ਕਰਦੀ ਆ।
14-15 ਸਾਲ ਹੋ ਗਏ ਤੇ ਉਹ ਆਏ ਤਾਂ 2-3 ਸਾਲ ਤਾਂ ਸਾਰ ਗਏ ਉਹਨੂੰ ਲਾ ਕੇ ਸਲੀ ਨੂੰ ਐਮ ਸੀਲ।
ਐਮ ਸੀਲ
ਹੁਣ ਤਾਂ ਗਾਹਾਂ ਲੀਕ ਹੋ ਜਾਂਦੀ ਆ, ਉਹ ਉੱਥੇ ਲਾਉਂਦੇ ਉੱਥੇ ਗਾਹਾਂ ਹੋ ਜਾਂਦੀ ਹੈ।
ਐਂਡ ਦਾ ਹੈਗਾ ਹੀ ਆ।
ਫੈਂਟ ਤਾਂ ਹੁਣ ਕਿਸੇ ਚੀਜ਼ ਦਾ ਇਹੋ ਹੈ, ਜਾਂ ਹੁਣ ਨਹੀਂ ਉਹ ਹਟੀ ਫਿਰ ਨਵੀਂ ਲਿਆਉਣੀ ਪਈ ਹੈ। ਆਏ ਤਾਂ ਜਿੰਨਾ ਤੱਕ ਸਾਰ ਸਰਦਾ ਤਾਂ ਸਾਰੇ ਆਏ।
ਕਿੰਨੇ ਲੀਟਰ ਦੀ ਆ ਹੁਣ? 750 ਦੀ?
ਜੇ 750 ਦੀ ਨਹੀਂ, 500 ਦੀ ਹੈ।
500 ਦੀ?
ਹਾਂ,
ਕਿੰਨੇ ਦੀ ਆ ਜੀ?
ਇਹ 3000 ਦੀ ਠੀਕ ਆ।
3000 ਦੀ। ਵਧੀਆ ਹੈ।
ਆ ਕੁਛ ਨਹੀਂ ਹੋਇਆ, ਉੱਠ ਜਾਣਾ,
ਉਹ ਦੇਖ
ਖੜਾ ਹੋ ਜਾ, ਖੜਾ ਹੋ ਜਾ,
ਬਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਉੱਠ ਜਾਣਾ, ਕੁਛ ਨਹੀਂ ਹੋਇਆ, ਆਪੇ ਉੱਠ ਜਾਣਾ।
ਖੜਾ ਹੋ ਜਾ, ਹੋ ਜਾ ਖੜਾ।
ਮੂਰੇ ਮੂਰੇ ਉਹ ਪਾਇਆ ਵਾ ਹੈਗਾ ਕਿ ਮੂਰੇ ਏਅਰ ਬੈਗ ਹੈ,
ਆਇਆ ਆਇਆ, ਖੜੇ
ਮੂਰੇ ਉਰੇ ਹੀ ਘੇਰਿਆ,
ਆਇਆ ਆਇਆ।
ਉਹੀ ਚੀਜ਼ ਨੇ ਘੇਰਿਆ ਇਹ।
ਏਅਰ ਬੈਗ ਪਾਇਆ ਵਾ ਹੈਗਾ ਤਾਂ
ਨਹਾੜਦਾ ਵੀ ਆਇਆ ਗੋਲੀ ਵੰਗਣਾ।
ਕੁਛ ਨਹੀਂ ਹੋਇਆ, ਡਰ ਗਿਆ
ਲੈ
ਆਇਆ ਆਇਆ।
ਉਹ ਬੇਇੱਜ਼ਤੀ ਮੰਨ ਜਾਂਦਾ ਇਹ, ਉਹਦਾ ਕੁਛ ਨਹੀਂ।
ਬੇਇੱਜ਼ਤੀ ਬੰਦਾ ਹੈ, ਘੈਂਟ ਬੰਦਾ ਹੈ।
ਬੇਇੱਜ਼ਤੀ ਨੂੰ ਦੱਸ ਇਹਦੇ ਚ ਗਿਆ ਜੇ ਗਿਰ ਗਿਆ।
ਘੈਂਟ ਆ ਘੈਂਟ ਆ। ਇੰਨੀ ਕੁ ਸੱਟ ਨੂੰ ਕਿਆ ਸਿਆਣਦਾ ਇਹ? ਆ ਜਾ, ਆ ਟਰੱਕ ਖੜਾ ਤੇਰਾ ਉੱਧਰ, ਦੇਖ ਲੈ ਉਹਨੂੰ।
ਜਿਹੜਾ ਤੁਸੀਂ ਕਹਿ ਤਾ ਇਹਨੂੰ, ਉਹਦੇ ਕਰਕੇ ਹੱਦ ਮੰਨ ਗਿਆ।
ਅਸੀਂ ਪਤਾ ਨਹੀਂ ਕਿਆ ਕਹਿ ਦਿੱਤਾ ਇਹਨੂੰ।
ਇਹ ਵੀ ਤਾਂ ਐ ਪਿੱਠੂ ਮੂਹਰੇ ਨੂੰ ਪਾ ਕੇ ਆਉਂਦਾ ਏ।
ਕੁਛ ਨਹੀਂ।
ਉਹ ਏਅਰ ਬੈਗ ਤਾਂ।
ਆ ਵਧੀਆ ਛਾਤੀ ਨਹੀਂ ਵੱਜਣ ਦਿੱਤੀ ਥੱਲੇ।
ਹੈਲੋ ਹੈਲੋ।
ਹੈਲੋ ਗੱਲ ਆ, ਹੈਲੋ ਕਿਆ ਹੈ? ਆ ਜਾ ਜਾ, ਕੁਛ ਨਹੀਂ ਹੋਇਆ ਸਾਲੇ, ਝੋਟਾ ਬੰਦਾ ਤੂੰ।
ਬਹਿ ਜਾ। ਲੈ ਲੈ, ਝੋਟਾ ਕਿੱਥੇ ਇਹਦਾ ਬੋਦਾ ਬੰਦਾ।
ਇੰਨੀ ਕੁ ਸੱਟ ਦਾ ਕਿਆ ਹੁੰਦਾ? ਲੈ ਲੈ ਪੂਰਾ ਕੈੜਾ ਝਾੜ ਦੇ ਕੱਪੜੇ ਤੇ ਡਰ ਗਿਆ ਇਹ, ਕੱਪੜੇ ਲਿਬੜ ਗਏ ਮੁੰਡੇ ਦੇ ਵਰਦੀ।
ਝਾੜ ਦੇ ਮਾੜੇ ਜਿਹੇ ਕੁਛ ਨਹੀਂ ਹੁੰਦਾ, ਨਹਾਉਣਾ ਹੀ ਆ ਜਾ ਕੇ, ਨਹਾਉਂਦੇ ਆ ਦੋ
ਨਹਾਉਣਾ ਹੀ ਆ ਪੁੱਤ ਹੁਣ।
ਲਿਬੜ ਗਿਆ ਤੇ ਗਿਰ ਗਿਆ ਤਾਂ ਕਿਆ ਹੋ ਗਿਆ?
ਜਾਣਾ ਗਿਰ ਕੇ ਹੀ ਹੁੰਦੇ ਆ ਕੰਮ।
ਅੱਗੇ ਕੀ ਕਰਦੇ, ਕੀੜੀ ਮਰ ਗਈ, ਕੀੜੀ ਮਰ ਗਈ।
ਪਰ ਮੈਂ ਕੈ ਕਿੱਲੇ ਵੱਢ ਦੂੰਗੀ ਮਸ਼ੀਨ ਸਵੇਰ ਨੂੰ
ਯਾਰ ਭਾਈ ਕੋਈ ਨਹੀਂ ਕਹਿ ਸਕਦੇ, ਇਹਦਾ ਚੱਲਣ ਪਰਾ।
ਜਈ। ਹੁਣ ਅੱਜ ਵੀ ਗਰੀਬੀ ਵੱਢੀ ਆ ਉਹਨੇ, ਅੱਜ ਗਰੀਬੀ ਵੱਢੀ ਆ ਉਹਨੇ,
ਖੜੇ ਦਾ ਚਾਰੇ ਪੰਜ ਕੁ ਵੱਢਣੇ, ਪੰਜ ਛੇ ਖੜੇ,
ਕਿੰਨੇ ਵੱਡੇ
ਅੱਜ ਵੱਢਤੇ ਉਹਨੇ। ਮੈਂ ਕਹਿੰਦਾ ਦਿਲ ਉਹ ਵੱਢ ਗਿਆ ਕਿੱਲਾ, ਕਿੱਲਾ ਦੋ, ਉਹ ਤਿੰਨ, ਫਿਰ ਉੱਥੇ ਵੱਢ ਗਿਆ 7-8 ਕਿੱਲੇ ਬੜੇ ਪਾਉਣ।
5 ਕਿੱਲੇ,
ਨੌ ਵੀ ਤੁਹਾਡੇ ਆਏ ਨੂੰ, ਤੁਹਾਡੇ ਉਰਲੇ ਨੂੰ ਟਾਈਮ ਨਹੀਂ ਲੱਗਣਾ ਹੈਗਾ,
5 ਕਿੱਲੇ ਉੱਥੇ ਵੀ ਵੱਡੇ ਆ।
ਹਾਂ, ਪਾਲੇ ਥੋੜਾ ਟਾਈਮ ਲੱਗੂਗਾ।
ਪਰਲੇ ਨੂੰ ਟਾਈਮ ਲੱਗਣਾ ਬਸ।
ਹਾਂ ਚੱਲ ਦੇਖਦੇ ਆ ਹੁਣ ਕਿਆ ਬਣਦਾ।
ਹਾਂ ਪੁੱਤ, ਕੁਛ ਵੀ ਨਹੀਂ ਹੈ, ਝਾੜਤਾ ਬਸ।
ਸਵੇਰ ਟਾਈਮ ਇਹਦਾ ਹੈ ਉਹ ਹੈ।
ਕੁਛ ਨਹੀਂ ਹੈਗਾ ਬਸ।
ਗਿਰਿਆ ਕੋਈ ਵੀ ਨਹੀਂ ਚੱਲ ਨਿਬੜ ਗਿਆ ਪਲੰਬਰ ਦਾ ਹੂੰ।
ਲਿੰਬੜ ਗਿਆ ਬਾਈ, ਸਵੇਰ ਦਾ ਉਹਦੀ ਢੀਕ 'ਚ ਆ, ਕੋਈ ਕੰਮ ਨਹੀਂ ਹੋਇਆ। ਇਹ ਲੱਗ ਗਿਆ ਮੋਰਿੰਡੇ ਨੂੰ ਆ ਫਾਲੇ ਲੈਣ।
ਦੋ ਆ ਮੁੰਡਾ ਮੈਨੂੰ ਵੀ ਕਹਿੰਦਾ ਤਾਂ ਮੈਂ ਘਰ ਲੱਗਿਆ ਵਾ ਤਾਂ।
ਫਾਲਿਆਂ ਦੇ ਬਾਅਦ ਫੇਰ ਲਾਂਗੇ ਉੱਥੇ ਨੂੰ।
ਪਹਿਲਾਂ ਇੱਥੇ ਫੋਨ ਕਰੀ ਗਿਆ,
ਫੇਰ ਕੀ ਕਰਨਗੇ?
ਕੰਮ ਤਾਂ ਉਹ ਵੀ ਕੋਈ ਪੂਰੀ ਨਹੀਂ ਪਈ ਹੈਗੀ, ਨਹੀਂ ਤਾਂ ਪਾ ਦੇਣੀ ਸੀ।
ਚੱਲ ਵੀ ਜੋ ਪੈ ਜੂ।
ਖੜ ਜਾ 10 ਦਿਨ ਬਸ, ਪਾ ਦੇਣੀ ਆਪਾਂ ਨਾਲ।
ਅਮਰੀਕਾ ਵਾਲੇ ਬਾਈ ਦਾ ਫੋਨ ਆਇਆ ਤਾ ਉਹਦਾ, ਕਹਿੰਦਾ ਹੱਥ ਵੀ ਨੂੰ ਕਹੀ ਜਾਂਦਾ ਕੱਚੇ ਕੱਚੇ, ਕਹਿੰਦਾ ਬਣਾ ਕੇ ਸਾਡੇ ਅੰਦਰ ਛੱਡ ਲੋ, ਕਹਿੰਦਾ ਕੋਈ ਪਤਾ ਨਹੀਂ ਮੌਸਮ ਦਾ, ਕਹਿੰਦਾ ਗਰੀ ਤਾਂ ਪਈ ਆ ਉਹ।
ਨਾ ਨਾ ਕਰ ਦੇਣੀ ਕਾ ਕੱਲ ਗੇਟ 'ਚ ਕੋਈ ਨਾ ਜੀ।
ਹਾਂ
ਬਾਹਰ ਅੰਦਰ ਕੇ ਨਾ ਮੰਡੀਆਂ ਚੱਲ ਪਣੀ ਇੱਕ ਦਿਨ ਚ,
ਹਾਂ, ਫਿਰ ਕਹਿੰਦਾ ਘਬਰਾ ਵੀ ਜਾਂਦਾ ਛੇਤੀ ਉਹ ਫਿਰ।
ਘਬਰਾਉਂਦਾ ਤਾਂ ਬਹੁਤ।
ਹਾਂ ਹੁਣ ਠੀਕ ਆ, ਹੁਣ ਉਹਦਾ ਸਾਫ ਆ, ਬਟ ਅੱਜ ਆ ਚੱਖਣ ਚੱਲ ਪਿਆ ਤਾਂ ਜਿਹੜੀ ਗਰੀਬੀ ਉਹਦਾ ਚੱਕ ਲੋ, ਠੀਕ ਨਹੀਂ ਗੱਲ?
ਦੋ ਕੁ ਦਿਨ ਹੋਰ ਆ ਮੰਡੀਆਂ ਦੇ ਖੁੱਲ ਜਾਣਾ। ਟਰਾਲੀ ਮਾਈ ਕੰਮ ਸੂਤ ਆ ਜਾਣਾ।
ਯਾਰ ਮੀਂਹ ਦੱਸਿਆ ਵਾ ਕਹਿੰਦੇ ਕੱਲ ਯਾਰ ਪਰਸੋਂ 2 ਦਿਨ ਫੇਰ ਹੈ ਤਾਂ ਨਹੀਂ ਬਾਈ
ਲੈ ਬਸ
ਐਂ ਕਰ ਤੂੰ 5 ਕਿੱਲਿਆਂ ਦੀ ਛਤਰੀ ਦਾ ਆਰਡਰ ਦੇ ਦੇ,
ਯਾਰ ਤੂੰ।
ਦੱਸਿਆ ਵਾ ਤਾਂ ਕੋਈ ਨਹੀਂ ਹੈਗਾ, ਪਰ ਪੈ ਵੀ ਸਕਦਾ ਇਹ।
ਪੈ ਵੀ ਤਾਂ ਕੋਈ ਵਾਲੀ ਗੱਲ ਨਹੀਂ,
ਇਹਨੇ ਪਵਾ ਦੇਣਾ।
ਹਾਂ,
ਕੋਈ ਬੜੀ ਬਹੁਤੀ ਬਹੁਤੀ ਗੱਲ ਬੜੀ ਬੜੀ।
ਪਰਸੋਂ ਨਾਲ ਕਿਹੜਾ ਦੱਸਿਆ ਵਾ ਤਾਂ?
ਹਾਂ ਤੇ ਪੈ ਗਿਆ ਰਾਤ ਨੂੰ, ਹੈ ਕਿ ਨਹੀਂ?
ਸੁੱਤੇ ਪਿਆਂ ਨੂੰ ਪਤਾ ਲੱਗਿਆ ਜਾਂ ਭਾਂਡੇ ਖੜਕਦੇ ਫਿਰਨ ਵਿਹੜੇ 'ਚ।
ਆ ਵਿਹੜੇ 'ਚ ਗਲ ਕੜਕਦੇ ਫਿਰਦੇ ਤੇ।
ਜਗਦੀਪ ਨੇ ਵੀ ਵਢਾਤੇ ਅੱਜ 2 ਕਿੱਲੇ ਆ।
ਉਹਨੇ ਕਿਹੜਾ ਦੱਸਿਆ?
ਜੀਰੀ ਬਹੁਤ ਵਧੀਆ ਚੱਕ ਹੋਈ ਉਹਦੀ ਵੀ, ਜੇ ਖੇਤ ਸੁੱਕਾ ਹੋਵੇ ਨਾ ਜੀਰੀ ਵਧੀਆ ਵਧੀਆ ਚੱਕ ਹੋਈ ਐਨ
ਹੈਂ ਜੀਰੀ ਤਾਂ ਚੱਲ ਸੁੱਕੇ ਜੇ ਤਾਂ ਭਲਾ ਚੱਕੇ ਹੋਣੀ ਆ,
ਸੁੱਕੇ ਖੇਤ ਚੱਕ ਹੋ ਜਾਂਦੀ ਆ।
ਐ ਥੱਲੇ ਚੱਕਦੀ ਆ ਰਗੜ ਕੇ।
ਜੇ ਖੇਤ ਸੁੱਕਾ ਹੈ ਨਾ, ਫੇਰ ਤਾਂ ਚਾਹੇ ਲੰਬੀ ਪਈ ਉਹ ਵੀ ਚੱਕ ਲੈਂਦੀ ਮਸ਼ੀਨ।
ਹਾਂ ਹੋਰ ਕਿਆ, ਸੁੱਕਾ ਹੋਵੇ ਖੇਤ।
ਫਰਕ ਤਾਂ ਬਾਈ ਹੈਗਾ ਯਾਰ,
ਨੁਕਸਾਨ ਤਾਂ ਹੁੰਦਾ 2 ਕੁਆਂਟਲ ਦਾ ਨੁਕਸਾਨ ਤਾਂ ਹੈਗਾ।
ਨਹੀਂ ਨੁਕਸਾਨ ਤਾਂ ਹੈਗਾ ਯਾਰ।
ਚੱਲ ਹੁਣ ਕਿਆ ਕਰਨਾ ਭਾਈ।
ਨੁਕਸਾਨ ਦਾ ਤਾਂ ਫਰਕ ਪੈਂਦਾ। ਨੁਕਸਾਨ ਤਾਂ ਹੈ ਹੀ ਆ।
ਹਾਂ ਗਰੀਬੀ ਦਾ ਨੁਕਸਾਨ ਤਾਂ ਇਹੋ ਹੈ।
ਚੱਲ ਜਿੰਨੀ ਚੱਕ ਹੋਗੀ ਕੱਲ ਚੁਕਾ ਦੇਣੀ ਉਹਨੂੰ ਕਹਿਣਾ ਚੱਕ ਦੇ ਕਰਕੇ ਖੜਾ
ਛਕਾ ਦੇਣੀ ਗੱਲ ਜਿੰਨਾ ਦਿਹਾੜੀ ਆਪਣੇ ਦਿਹਾੜੀ ਕੱਢ ਕੇ।
ਕੱਲ ਨੂੰ ਆਪਾਂ ਨਾਲ ਲੈ ਕੇ ਆਉਣਾ ਬਾਈ ਨੂੰ, ਐਂਡ ਵਾਲੇ ਬਾਈ ਨੂੰ,
ਕਿਹਨੂੰ
ਕਾਤੇ
ਉਹ ਕੇਸਰੀ ਦਾ ਦਸਤਾ ਵਾਲੇ ਨੂੰ।
ਕਾਤੇ
ਇਹਨੇ ਕਰਨਾ ਕੰਮ ਉਹ।
ਅੱਛਾ
ਹਾਂ,
ਕਿਹੜਾ?
ਕਾਹਦਾ? ਐਨੂੰ ਅੱਜ ਅੜ ਗਿਆ ਇੱਕ ਕੰਮ ਨੂੰ ਭਾਈ
ਜਿਹੜਾ ਕੰਮ ਅੜਿਆ ਅੱਜ
ਹਾਂ, ਇਹਨੇ ਪੂਰੀ ਪਾਉਣੀ ਆ ਉਹ,
ਦੇ ਪੂਰੀ ਪੂਰੀ ਪਾ ਸਕਦਾ ਉਹ
ਤੈਂ ਪੂਰਾ ਕਰਨਾ ਉਹ।
ਸਾਨੂੰ ਲੈ ਕੇ ਜਾਣਾ ਪੈਣਾ ਹੈ ਪੁੱਤ।
ਚੱਲ
ਚੱਲਦੇ
ਪੰਮੇ ਨੂੰ ਬਹੁਤ ਦੱਦਾ ਉਹ ਆ,
ਮੈਨੂੰ ਲੈ ਜਿਓ ਬਾਈ।
ਹੈ।
ਪੰਮੇ ਨੂੰ ਗੁਣ ਹੈਗਾ ਬਹੁਤ ਚੀਜ਼ ਦਾ, ਇਹ ਕੰਮ ਕਰੂਗਾ।
ਆ ਆ
ਇਹਨੇ ਕਰ ਦੇਣਾ ਕੰਮ।
ਹੂੰ,
ਅਸੀਂ ਤਿੰਨ ਗਏ ਤੇ ਤਿੰਨੇ ਫੇਲ ਹੋ ਗਏ।
ਤਿੰਨੇ ਫੇਲ ਕਰਤੇ ਬੰਦੇ ਨੇ।
ਤਿੱਲੇ ਕਿਹੜੇ ਕਿਹੜੇ ਤੇ ਤੂੰ ਗੱਗਾ
ਲਾਪਰੀ ਦਾ
ਲਵਪ੍ਰੀਤ
ਲਵਪ੍ਰੀਤ, ਚੱਲ ਲਵਪ੍ਰੀਤ ਤੇ ਨਿਆਣਾ ਦਾ ਦੋ ਦੋ ਗੱਗਾ ਦਾ ਪੂਰਾ ਮਾਸਟਰ ਦਾ, ਮੈਂਡ ਮਾਸਟਰ ਦਾ।
ਆ ਲੈ
ਅਗਲਾ ਫੈ ਉਹ ਕਰ ਦਿੰਦਾ, ਮਾਜ ਦਿੰਦਾ ਫਿਰ ਅਗਲਾ ਜਦ ਮਟਰੇ ਕਰੂਗਾ ਉੱਥੇ।
ਉਹਦੀ ਵੀ ਸੁਣ ਲਓ।
ਆ ਗਿਆ ਲੈ। ਹਾਂ,
ਹਾਂ
ਟਰਾਲਾ
ਟਰਾਲਾ ਮਿਲ ਗਿਆ।
ਟਰੇਲੇ ਹੈਗੇ ਆ ਹੁਣ ਤੇਰਾ ਟਰੇਲਾ ਪਾਉਣਾ ਜੇ ਮਸ਼ੀਨ ਆਈ ਤੇਰੇ
ਜੱਸਾ ਕਹਿੰਦਾ ਪਾਲੇ ਜਾਓ।
ਕਰਤਾ ਫੋਨ ਉਹਨੂੰ ਮੈਂ, ਉਹ ਕਹਿੰਦਾ ਜੇ ਮਸ਼ੀਨ ਆ ਗਈ ਠੀਕ ਆ, ਨਹੀਂ ਕਹਿੰਦਾ ਫਿਰ ਪਾ ਲਿਓ।
ਕਹਿੰਦਾ ਕੱਲ ਨੂੰ ਨਹੀਂ ਪਾ ਲਾ ਫਿਰ ਬਸ ਫਿਰ।
ਤੂੰ ਆ ਹੈਗਾ ਟਰਾਲਾ ਕਾਲੇ ਵਾਲਾ ਵੀ ਹੈਗਾ ਦੇਖੋ।
ਕੱਲੂ ਸਮਝ ਲਾ, ਕੱਲ ਤਿਆਰ ਰੱਖੀ, ਕੱਲ ਬਣਾ ਦੇ ਸਾਰੀ ਯਾਰ, ਸਾਰੀ ਜਗ੍ਹਾ
ਹਾਂ ਵਢਾ ਲੈਣੀ ਮੰਡਾਰ ਸਾਰਾ ਜਗਾਉਣਾ ਸਾਜਰੇ ਲੈ ਜਾਣੀ ਮਸ਼ੀਨ
ਉਹ ਇਹਨੂੰ ਕਿਹਾ ਵੀ ਕਿੱਲੇ ਖੰਡ ਵਾਸਤੇ ਤਾਂ ਅਸੀਂ ਵੀ ਹੈਗੇ ਆ।
ਵਿਹਲਾ ਹੋ ਸਾਰਾ, ਕਿਆ ਵਿਹਲਾ ਤੂੰ
ਯਾਰ, ਅਸੀਂ ਸਾਜਰੇ ਲੈ ਜਾਣੀ ਮਸ਼ੀਨ ਉਰਲੇ ਮੱਲ ਲੈਣੀ ਪਹਿਲਾਂ ਇੱਕ ਪਲਾਟ ਨੂੰ ਇੱਧਰਲੇ ਨੂੰ, ਉਹਦੇ ਬਾਅਦ ਪਰਾਂ ਲੈ ਜਾਣੀ, ਫਿਰ ਉਰਲੇ ਵਾਲੀ ਫੇਰ ਚੱਕ
ਪੱਲਿਆਂ ਨੇ ਲਾਤੀਆਂ।
ਆ ਸ਼ਾਮ ਤੱਕ ਵਿਹਲਾ ਹੋਇਆ ਆਪਣਾ।
ਜਿਹੜਾ ਖੜਾ ਜਾ, ਠੀਕ ਨਹੀਂ ਗੱਲ?
ਇੱਕ ਟਰਾਲਾ ਭਰ ਦੇਵੇ ਉਰਲੇ ਪਾਸੇ,
ਇੱਕ ਟਰੇਲਾ ਭਰ ਗਿਆ ਉਹ ਉਤਰ ਗਈ, ਉਹਦੇ
ਇੱਕ ਭਰ ਕੇ ਖੜਾ ਦੇਣਾ
ਉਸ ਉਤਰ ਗਈ।
ਪਰਾਂ ਲੈ ਜਾਣਾ
ਹਾਂ, ਫਿਰ
ਉਰਾਂ ਬਾਈ ਇੱਕ ਤਾਂ।
ਫਿਰ, ਹਾਂ ਫਿਰ ਤੀਆ ਫਿਰ ਇੱਧਰ ਭਰਾ ਲੈਣਾ, ਏਦਾਂ ਹੀ ਕਰਨਾ ਅਸੀਂ, ਠੀਕ ਨਹੀਂ ਗੱਲ ਫਿਰ?
ਦੋ ਭਰਾ ਭਰ ਕੇ ਫੇਰ ਇੱਧਰ ਆ ਜਾਵੇ।
ਬਾਬਾ ਮੇਰੇ ਮੂੰਹ 'ਚ ਘੀ ਸ਼ੱਕਰੇ ਰਹੇ, ਦੋ ਟਰਾਲੇ ਕਹਿੰਦਾ, ਇੱਕ ਇੱਧਰ ਭਰਾ ਕੇ ਪਰਾਂ ਦੋ ਭਰਾ ਕੇ, ਇੱਕ ਫੇਰ ਉਹਨਾਂ ਭਰਾ ਦੇਣਾ। ਐਂ ਵੀ ਨਾ, ਨਾਲੇ ਐਂ ਵੀ ਕਹਿ ਵੀ ਟੀਸੀ ਵੀ ਲੱਗੇ ਤੇ ਚਾਰਾਂ ਨੂੰ, ਫੇਰ ਨਹੀਂ
ਮੇਰੇ ਮੂੰਹ ਮੇਰੇ ਬੋਲਣ ਕਿਆ ਹੋ ਜਾਣਾ
ਉਹ ਤਾਂ ਮਹਾਰਾਜ ਦੇ ਹੱਥ ਮਾਇਆ ਜਿਹੜਾ ਕੁਛ ਹੈਗਾ, ਠੀਕ ਨਹੀਂ?
ਸਿਆਣਦੇ।
ਫੇਰ ਕਿਆ ਹੋ ਗਿਆ? ਤੂੰ ਵੀ ਕਹਿ ਦੀਗਾ ਮੇਰੇ 35 40 ਕੁਇੰਟਲ ਨਿਕਲ ਗਿਆ, ਜੋਖੇ ਵੀ ਨਹੀਂ ਤਾਂ ਕਿ ਇੱਥੇ ਗਿਆ
ਉਹਦਾ ਮਹਾਰਾਜ ਪਤਾ। ਹਾਂ ਇੱਕ ਬਾਈ ਮੈਨੂੰ ਕਹਿੰਦੇ ਬਹੁਤ ਝਾੜ ਆਉਂਦਾ 35-40 ਕੁਆਂਟਲ ਦਾ ਹੈ।
ਜੋਖੇ ਵੀ ਨਹੀਂ।
ਮੈਂ ਕਿਹਾ ਬਾਈ, ਮੈਂ ਕਿਹਾ
ਦੱਸ ਦਿਨ ਸਾਨੂੰ ਕਿ
27 28 ਆ ਜਾਵੇ ਬਹੁਤ।
ਦੱਸ ਦੂੰਗਾ ਹਲੇ ਕਿਸੇ ਦਾ, ਮੈਂ ਕਿਹਾ ਕੰਡਾ ਤਾਂ ਲੱਗਿਆ ਨਹੀਂ ਹੈ ਕਿ ਨਹੀਂ?
ਕੰਡਾ ਤਾਂ ਲੱਗਿਆ ਨਹੀਂ।
ਨਹੀਂ ਦੇਖ ਮੇਰੀ ਗੱਲ ਥੋੜਾ 27 28 ਵੀ
ਮੈਂ ਦੱਸ ਦੂੰਗਾ
ਹਾਂ ਇੱਥੇ ਜਾਈਏ ਬਹੁਤ।
ਸੁੱਖ ਯਾਰ, ਜਿੰਨਾ ਆ ਵੀ ਗਿਆ ਚਾਹੇ 35 ਵੀ ਆ ਗਿਆ ਤੇਰਾ ਠੀਕ ਆ, ਪਰ ਜਿੰਨਾ ਆ ਗਿਆ ਕਿਸਮਤ 'ਚ ਤੇਰੀ 'ਚ ਲਿਖਿਆ ਵਾ ਦਾਣਾ ਪਾਣੀ, ਜਿੰਨੀ ਤੇ ਸੇਵਾ ਕਰੀ ਆ, ਪਰ ਤੂੰ ਖੁਸ਼ ਹੋ ਜਾਵੇ ਬੰਦਾ ਬਸ।
27 28 30 ਹੱਦ ਆ ਜੇ ਕਿਸੇ ਦਾ ਆ ਗਿਆ। ਹਾਂ ਲੈ ਬਸ ਬਸ। ਹਾਂ
100 ਦੀ ਗੱਲ ਇੱਕ ਆ, ਚਾਹੇ 25 ਕੁਇੰਟਲ ਆ ਚਾਹੇ 35 ਕੁਇੰਟਲ ਆ, ਬੰਦਾ ਖੁਸ਼ ਹੋ ਜਾਵੇ।
ਹਾਂ ਹਾਂ ਬੰਦੇ
ਬੰਦਾ ਕਦੇ ਖੁਸ਼ ਹੋਇਆ?
ਬਾਬੇ ਮੈਂ ਇਹਨੂੰ ਉਹੀ ਦੱਸਿਆ,
ਲਾਉਣਾ ਹੀ ਨਹੀਂ ਕੋਈ,
ਬੰਦਾ ਹੀ ਕਾਹਦਾ ਜੇ ਖੁਸ਼ ਹੋ ਗਿਆ ਫਿਰ।
ਜੇ ਤੇਰੀ 40 ਵੀ ਹੋ ਗਈ ਤਾਂ ਵੀ ਨਹੀਂ ਤਾਂ ਖੁਸ਼
ਬੰਦਾ ਨਹੀਂ ਖੁਸ਼ ਕਰਦਾ।
ਹੈਂ?
ਹੋਣਾ।
ਹਾਂ
ਇੱਕ ਹੋਰ ਦੇਖ ਲਈ, ਜੇ ਇਹਦੇ ਐਤਕੀ 40 ਨਿਕਲਿਆ ਜੀ, ਗਾਹ ਨੂੰ 30 ਹੋ ਗਈ ਯਾਰ, ਪਿਛਲੇ ਸਾਲ 40 ਤੀ, ਐਤਕੀ ਸਾਲੀ 30 ਰਹਿ ਗਈ,
ਹਾਂ ਹਾਂ
ਉਹ ਯਾਰ ਝਾੜ ਝੂੜ
ਐਤਕੀ ਸੇਵਾ ਵੀ ਵੱਧ ਕਰੀ ਆ।
ਹੁੰਦਾ ਏ।
ਪੰਮੇ, ਝਾੜ ਝੂੜ ਇੰਨਾ ਮਾਇਨੇ ਰੱਖਦਾ, ਸੁੱਖ ਸਾਂਦ ਨਾਲ ਵੱਢ ਹੋ ਜਵੇ ਸਭ ਦੀ।
ਹੋਣਾ ਹੀ ਆ ਫਿਰ, ਉਹਦਾ ਹੁੰਦਾ ਹੀ ਆ।
ਉਹੀ ਕਿਹਾ ਇਹਨੂੰ ਮੈਂ ਵੀ ਸੁੱਖ
ਹਾਂ,
ਬਸ ਆਹ ਚੀਜ਼ ਆ।
ਸ਼ਾਂਤੀ ਦਾ ਵੱਢ ਹੋ
ਕੁਆਂਟਲ 2 ਕੁਆਂਟਲ ਇੱਧਰ ਕੋਈ ਚੱਕਰ ਨਹੀਂ,
ਪਰ ਸੁੱਖ ਸਾਂਦ
ਹਾਂ, ਇੱਧਰ ਇੱਧਰ।
ਉਹ ਤਾਂ ਹੋ ਹੀ ਜਾਂਦਾ।
ਦੀ ਨਾ ਵੱਢ ਹੋਵੇ ਯਾਰ।
ਬਿੰਦਰ ਦੀ ਜੀਰੀ ਦੇਖ ਕੇ ਅੱਜ ਵਧੀਆ ਲੱਗਿਆ, ਇਹਦੇ ਵੀ 468 ਲਾਈ ਵੀ ਤੀ ਬੀਜ ਲਿਆ ਕੇ, ਇਹਦੇ ਵੀ ਟਰਾਲਾ
ਝਾੜ ਵਧੀਆ ਇਹਦੇ ਵੀ, ਠੀਕ ਹੈ,
ਆ। ਇਹਦਾ
ਵਧੀਆ ਭਰ
ਸੋਹਣਾ ਝਾੜ।
ਜਗਦੀਪ ਦੇ 468 ਆ ਉਹ
ਗਿਆ ਟੀਸੀ। ਹਾਂ
ਉਹ ਤਾਂ ਹਿਸਾਬ
ਆਪਾਂ ਤੁਹਾਨੂੰ ਜੇ ਦੱਸ ਦੇਣਾ ਮੰਡੀ ਲਿਆ ਕੇ
ਇਹਦੇ ਕਿੱਲੇ ਵੀ ਫਿਰ ਢਾਈ ਆ,
ਗੱਲ ਆ
ਕਿਆ ਕਿਆ ਰੇਟ ਬਣਿਆ।
ਹੈ
ਉਹਦੇ ਕਿਹਦੇ।
ਇਹਦੇ ਕਿੱਲੇ ਵੀ ਢਾਈ ਆ ਬਿੰਦਰ ਦੇ।
ਹਾਂ ਇਹਦੇ ਢਾਈ ਹੈ, ਉਹਦੇ 9 ਵਿੱਘੇ ਆ
ਆ, ਉਹਦੇ 9 ਵਿਗੇ ਆ,
ਬਾਜੇ ਇਹਦੇ ਵੀ 2.5 ਕਿੱਲੇ ਹੁੰਦੇ, ਟੀਸੀ ਉਹਦੇ ਵੀ ਲੱਗ ਗਈ ਤੀ।
ਲੱਗੀ ਦੀ ਫਿਰ।
ਉਹਦੇ 9 ਵਿਗੇ ਆ।
ਬਾਕੀ ਭਾਈ ਦੱਸੂ ਕੰਡਾ ਜਿਹਨੇ ਪਾਈਆ ਪਾਈਆ ਸਟਾਂ ਠਾਂ ਕੱਢ ਕੇ ਰੱਖ ਦੇਣੀ ਹੈ ਕਿ ਨਹੀਂ?
ਪਰ 110 ਦੇਖੀ ਆ, 110 ਦੇਖੀ ਆ, 110 ਵਿੱਚ ਵਜਨ ਸੋਹਣਾ ਹੈ, ਉਹ ਪਟਾਸ ਨਹੀਂ ਹੈਗੀ ਇੰਨੀ
ਉਹ ਬੀਜ ਦਾ ਉਹ ਪੈਂਦਾ, ਬੀਜ ਦਾ ਫਰਕ ਪੈ ਜਾਂਦਾ।
ਪਟਾਸ ਨਹੀਂ ਹੁੰਦੀ ਇਹਦੇ ਨਾਲ
ਯਾਰ ਇਹਦੇ ਆਹ 110 ਥੋੜੋ ਇਹਦੀ, ਆਹ ਵੀ ਜੀਰੀ ਨਿੱਗਰ ਲੱਗੀ ਮੈਨੂੰ ਜਗਦੀਪ ਦੀ।
ਇਹਦੀ ਨਹੀਂ। ਮੇਰ ਕਿਹਦੇ ਉੱਥੇ ਜਿਹੜੀ ਵੱਡੀ ਮੈਂ ਉਹਦੀ ਗੱਲ ਕਰਦਾ ਕੋਈ ਵਧੀਆ ਦੀ ਅਮੇਰ ਸਿੰਘ ਦੇ
ਸਤਿ ਸ੍ਰੀ ਅਕਾਲ ਜੀ।
ਨਾ ਥੱਲੇ ਵੀ ਰੱਖ ਕੇ ਚੱਕੀ ਹੋਣੀ ਬਿੰਦਰ ਤੇਰੀ ਵੀ ਕਟਰ ਮਾਰਨੀ ਆ ਲੋੜ ਬਾਬਾ।
ਜਮਾਂ ਹੀ ਜੜ ਤੇ ਨਾ।
ਠੀਕ ਆ ਫਿਰ।
ਉਹ ਤਾਂ ਇਕੱਠੀ ਵੀ ਕਰ ਲਈ ਹੋਣੀ।
ਕੱਟ ਨਹੀਂ ਮਾਰਨੀ ਨਾ ਪੂਰਾ ਕਰੂਗਾ।
ਲੈ ਇੰਨੀ ਛੇਤੀ ਨਹੀਂ ਕਰਦੇ, ਧੁੱਪ ਲਵਾ ਕੇ ਕਰੂੰਗਾ ਇਕੱਠੀ। ਜੱਗਾ ਕਹਿੰਦਾ ਪਰਾਲੀ ਕੋਈ ਚੱਕਦਾ ਨਹੀਂ ਹੈਗਾ। ਮੈਂ ਚੱਕਦਾ, ਕਹਿੰਦੇ ਬੰਦੇ ਰੱਠੇ ਫਿਰਦੇ ਆ ਹੈ ਮੇਰੇ ਵਾਲੇ ਤਿੰਨ ਚਾਰ
ਲੈ ਮੇਰੇ ਕੋਲ ਚਾਰ ਆਲੇ, ਚਾਰ ਆਲੇ ਮੈਂ ਜਵਾਬ ਦਿੱਤਾ ਸਾਰਿਆਂ ਨੂੰ।
ਯਾਰ, ਉਹਨਾਂ ਨੇ ਪਰਾਲੀ
ਜੱਗੇ ਦੇ ਪਰਾਲੀ ਵੀ ਨਹੀਂ ਹੈਗੀ ਤਾਂ ਹੀ ਚੱਕਦੇ ਉਹ,
ਤੇ ਪਰਾਲੀ ਘੱਟ ਹੋਣੀ ਬਾਈ।
ਨਹੀਂ ਵੀ ਹੈਗੀ, ਉਹਨਾਂ ਨੇ ਲੋਟ ਦੇਖਣਾ।
ਉਹਨਾਂ ਨੇ ਭਈਏ ਦਿਹਾੜੀ
ਆਹੋ
ਸਭ ਤੋਂ ਬੜੀ ਗੱਲ ਆ ਲੋਟ ਦੇਖਣਾ ਵੀ ਕਿੱਥੇ ਰਸਤਾ ਸਾਨੂੰ ਸਹੀ ਹੈ, ਕਿੱਥੇ ਨੇੜੇ ਆ,
ਵੀ ਦੇਖਣੀ ਹੈ। ਹਾਂ ਇਹਨਾਂ ਦੇ ਰਸਤਾ ਨਹੀਂ ਆਉਣੇ ਵਾਲਾ ਹੈਗਾ।
ਉਹ ਚੱਕਰ ਵੀ ਉਹ ਵੀ ਰਾਸਾ ਵੀ ਰਸਤਾ।
ਸਮਝ ਗਿਆ? ਹੁਣ ਜੱਗੇ ਦੇ ਕਿਤੇ ਸੌਖੀ ਹੋਇਆ ਨਹੀਂ, 10 ਦਿਨ ਹੀ ਨਿਕਲਣੀ ਉੱਥੇ ਤੇ ਜੇ ਜਿਹਾ ਰਸਤਾ ਹੈ ਜਿੰਨਾ ਚ ਸਾਰੀ ਨਹੀਂ ਵੱਢ ਹੁੰਦੀ।
ਉਹ ਪੰਮੇ ਕੱਲ ਹੋਰ ਵੀ ਹੈਗੀ ਹੈ, ਉਹ ਜਿਹੜੀ ਗੱਲ ਹੈਗੀ ਉਹ ਵੱਢੇ ਹੋਣੀ 2 ਦਿਨ ਨੂੰ, ਉਹਨੇ ਵੱਢਣੀ ਉਹਨੇ।
ਹੂੰ
ਤੇ ਕਿਆ ਨਾਮ ਮੁੰਡਾ ਜਿਹੜਾ ਰੋਪੜ ਲੱਗਿਆ ਹੋਇਆ ਮਰੀਕ ਆ,
ਹੂੰ
ਹਾਂ ਅਮਰੀਕ ਨੇ।
ਮਰੀਕ ਨੇ ਵੱਢਣੀ ਇੱਕ ਦੋ ਦਿਨ, ਰਸਤਾ ਸਿੱਧਾ ਹੋ ਜਾਣਾ।
ਹਾਂ।
ਹੂੰ
ਉਹਦਾ ਪਤਾ ਕਿਆ ਚੱਕਰ ਹੈ, ਅਗਰ ਇਹ ਵੀ ਲਾਣ ਦੇਖਦੇ ਆ ਉਹਨਾਂ ਦਾ ਠੇਕਾ ਭਈਆਂ ਨਾਲ ਗੁੱਜਰਾਂ ਦਾ, ਵੀ ਸਾਡੇ ਦੇ ਜੇ ਲਾਣੇ ਨਾ ਹੋਇਆ ਪੈਸੇ ਕਿੱਥੇ ਦੇ ਪੂਰੇ ਕਰਨੇ ਸੀ ਭਈਆਂ ਦੇ।
ਉਹੀ ਚੱਕਰ ਆ ਕਿਲੇ ਦਾ ਲਾਣ ਵੀ ਦੇ ਤੇ ਬਾਕੀ ਜਿਹੜੇ ਪੰਡਾਂ ਏ ਉਹਨੂੰ ਕੋਈ ਚੱਕਰ ਨਹੀਂ, ਉਹ ਬਣਾ ਸਕਦਾ ਉਹਦੀਆਂ। ਉਹ ਢੇਰੀ ਵਧੀਆ ਲੱਗੀ ਹੋਈ ਆ।
ਹਾਂ ਪੰਡਾ ਪਰੇ ਘੁਮਾ ਦੇਵੇ, ਪੰਡਾ ਪਰੇ ਘੁਮਾ ਦੇਵੇ ਮਸ਼ੀਨ।
ਹੈ ਕਿ ਨਹੀਂ?
ਇੱਕ ਹੋਰ ਯਾਰ, ਜਿੱਥੇ ਗੜਦਾ ਨਾ ਉੱਥੇ ਪੰਡਾਂ ਵੀ ਔਖੀਆਂ ਬਣਦੀਆਂ,
ਹਾਂ ਆਹੋ,
ਮਸ਼ੀਨ ਵੜ
ਜਿੱਥੇ ਲੀਹ ਜ਼ਿਆਦਾ ਪੈ ਜਾਂਦੀ ਨਾ ਫਿਰ ਮਿੱਟੀ
ਜਿੱਥੇ ਗੜ ਕੇ ਚੱਲੀ ਮਸ਼ੀਨ।
ਉੱਥੇ ਦਾ ਰੇਕ ਗੁਸੇ ਔਖਾ ਏ।
ਮੇਰੇ ਹੇਠਲੇ ਮਾ ਮਣਮਣੀ ਕੜਕੀ ਚੱਲੀ ਹੈ, ਉੱਪਰ ਫਿਰ ਠੀਕ ਰਹੇ।
ਉੱਪਰ ਤੇਰੇ ਉੱਚੇ ਤੇ ਉਹ ਤੇਰੇ ਵੀ ਚੱਲ ਜਦ ਤੇਰੇ ਉਰਲੇ
ਹਲੇ ਸਾਡੇ ਪਤਾ ਨਹੀਂ ਕਿਆ ਬਣਨਾ ਪਰਾਂ।
ਚੱਲ ਬਣੀ
ਪਾਸੇ ਚੱਲ ਗਈ ਉਹ ਤਰਨਜੀਤ ਦੇ, ਤੇਰੇ ਕਿ ਔਖੀ ਆ।
ਸਾਡੇ ਕਾ ਔਖੀ ਉੱਥੇ ਤਰਨ ਜੀ, ਸਾਡਾ ਤੇੜ ਪਈ ਵੀ ਸਾਡੀ ਚਾਰ ਚਾਰ ਉਂਗਲ ਦੀ ਪਹਿਲਾਂ ਹੀ।
ਆਹ ਤਰਨਜੀਤ ਦਾ ਤੇੜ ਵੀ ਨਹੀਂ ਤੀ ਹੈਗੀ, ਸਾਡੇ ਤਾਂ ਤੇੜ ਬਹੁਤ ਹੈ।
ਤਰਨਜੀਤ ਦੇ ਚੱਲ ਵੀ ਵਧੀਆ ਚੱਲੀ ਵੀ, ਚਰਨਜੀਤ ਦੇ ਮੈਂ ਦੇਖਿਆ
ਹਾਂ ਬਈ ਇੱਕ ਗੇੜਾ ਆ ਗਿਆ ਫੇਰ ਨਹੀਂ ਮਸ਼ੀਨ ਸਿਆਣਦੀ ਯਾਰ।
ਹਾਂ, ਇਹ ਤਾਂ ਜੈਲੇ ਵੀਰੇ ਨੇ ਸਾਡੇ ਨਾਲੇ ਪਾਣੀ ਲਾਇਆ, ਜਿਹਦੇ ਵੱਢਤੀ ਜਦ
ਹਾਂ ਹਾਂ, ਤਰਨਵੀਰ ਨੇ ਸਾਡੇ ਨਾਲ ਲਾਇਆ, ਉਹਦੇ ਵੀ ਚੱਲੀ ਹੈ, ਉਹਨੇ ਵੱਢਤੀ ਸਾਰੀ ਉਹ।
ਆ ਮੇਰੇ ਸੀ ਇੱਥੇ ਅੱਧੀ ਕੀ ਛੱਡਤੀ ਪਤਾ ਨੀ ਕਿ।
ਗਿੱਲਾ ਦਾ ਮੇਰ ਸਿੰਘ ਦੇ
ਕਿਹਦਾ
ਚੋਈ ਚੱਲੀ ਜਾਂਦੀ ਆ।
ਇੱਥੇ ਦਾ ਪਾਣੀ ਹੁਣ ਇੱਥੇ ਦਾ ਫਰਕ ਆ, ਉੱਥੇ ਵਾਲੇ ਖਿੱਤੇ ਦਾ ਫਰਕ ਆ।
ਨਾ ਇੱਥੇ ਚੋਈ ਚ ਨਹੀਂ ਹੈ ਪਰ ਮੁੱਦਾ ਹੀ ਖੜ ਜਾਂਦਾ ਪਾਣੀ ਥੋੜਾ।
ਇੱਧਰ
ਉਰੇ ਨਹੀਂ, ਭੋਲੂ ਦੇ ਨਹੀਂ, ਭੋਲੂ ਨਾਲੋਂ ਸੁੱਕਾ ਹਜੇ ਮੇਰਾ ਏ
ਭੋਲੂ ਤੇ ਚੱਲ ਗਈ ਕਿ ਨਹੀਂ? ਗਿੱਲਾ ਨਾ ਮਸ਼ੀਨ ਲੈ ਕੇ ਤੇ ਉੱਥੇ। ਅੱਛਾ ਅੱਛਾ ਜੀ,
ਚੱਲੀ ਨਹੀਂ ਮੇਰੇ ਚੱਲ ਜੂ ਪਰਸੋਂ ਨੂੰ,
ਗਿਰੀ ਹੋਈ ਆ ਜੀਰੀ ਉਹਦੀ ਵੀ।
ਗਰੀਬੀ ਆ ਉਹਦੀ ਵੀ। ਇਹ ਕਹਿੰਦਾ ਮੇਰੇ ਚੱਲ ਪੈਣੀ,
ਕੱਲੂ ਮੇਰੇ, ਉਹ ਕਹਿੰਦਾ ਕੱਲੂ ਵੜ ਦੂੰਗਾ ਤੇਰੀ, ਮੇਰੇ ਬਹੁਤ ਫਰਕ ਆ ਉਹਦੇ ਨਾਲੋਂ
ਕੌਣ ਕਹਿੰਦਾ
ਇਹ ਕਹਿੰਦਾ ਮੇਰੇ ਚੱਲ ਪੈਣੀ, ਤੇ ਸਾਡੇ ਤਾਂ ਪਾਣੀ ਨਹੀਂ
ਮਸ਼ੀਨ
ਵੜ ਦੂ ਕਹਿੰਦਾ,
ਉੱਥੇ।
ਹੈ।
ਕੱਲ ਨੂੰ ਵੜ ਦੂ ਕਹਿੰਦਾ।
ਉਹ ਤਾਂ ਕਹਿੰਦਾ ਵੜਾ ਲਾ, ਪਰ ਮੈਂ ਦੇਖਣਾ ਵੀ ਜੇ ਭਈਏ ਆ ਗਏ, ਭਈਏ ਲੋਟ ਆ।
ਪਰਸੋਂ ਨੂੰ ਕਹਿੰਦਾ ਜੇ ਭਈਏ ਮਿਲ ਗਏ ਨਾ, ਭਈਏ ਲੋਟ ਵੀ ਹੈ
ਉਹ ਬਈਆ ਠੀਕ ਆ
ਮੈਂ ਗੰਨਾ ਬੀਜਣਾ ਬਾਅਦ ਚ, ਫੇਰ ਮੈਂ ਪਰਾਲੀ ਸਾਂਭਦਾ ਫਿਰੂੰਗਾ, ਨਾ ਕਿਸੇ ਨੇ ਚੱਕਣੀ ਨਾ ਵਾਸਤਾ।
ਤਾਂ ਬੰਨਾ ਹੀ ਬੀਜਦੇ ਬਾਈ ਉੱਥੇ
ਨਾ ਨਾ ਠੀਕ ਆ।
ਨਹੀਂ ਮੈਨੂੰ
ਬਈਆਂ ਦੇ ਵਢਾ ਕੇ ਠੀਕ ਆ,
ਮੌਤ ਦੇ ਮੂੰਹ ਚ ਆਉਂਦਾ।
ਹੈਂ
ਬਈਆਂ ਦੇ ਵਢਾ ਕੇ ਠੀਕ ਆ।
ਭਈਏ ਦੇ ਵਢਾ ਕੇ ਖੇਤ ਜਿਹੜਾ ਸਾਫ ਆਪਣਾ ਗੰਨਾ ਬੀਜਦੇ ਚੁੱਪ ਕਰਕੇ।
ਪੱਲਾ ਲਾਇਆ ਪਾ ਕੋਈ ਚੱਕੇ ਪਾ ਲੈ ਵੇਖਣੀ ਪੱਲਾ ਲਾਇਆ।
ਉਹਦਾ ਜੱਸਾ ਕਹਿੰਦਾ ਮੈਂ ਵਢਾਉਣਾ ਕੀਲਾ, ਕਹਿੰਦਾ ਜਿਹੜਾ ਗੰਨਾ ਲਾਉਣਾ ਉੱਪਰ ਵਾਲਾ ਉਹ ਦਿੱਲੀ,
ਆਹੋ ਵੀ ਠੀਕ ਹੈ,
ਅਸੀਂ ਵੀ ਬਸ ਪਰਸੋਂ ਚੌਥੇ ਨੂੰ ਪਵਾ ਦੇਣਾ ਟਰਾਲੇ 'ਚ ਵਢਾ ਕੇ ਆ ਵੀ।
ਕਹਿੰਦਾ ਮੈਂ ਭਈਆਂ ਤੇ ਵਢਾ ਲੈਣਾ, ਕਹਿੰਦਾ ਉਹ ਤੇ ਗੰਨਾ ਲਾਉਣਾ ਸਾਫ਼ ਤਾਂ ਹੋ ਜੂ ਖੇਤ।
ਨਾ ਨਾ ਠੀਕ ਹੈ ਠੀਕ ਹੈ। ਮੈਨੂੰ ਬਾਈ ਦਾ ਫੋਨ ਆਇਆ ਤਾਂ ਕਹਿੰਦਾ ਮੰਡੀਆਂ ਖੁੱਲ ਗਈਆਂ।
ਜਿਵੇਂ ਤੇਰੀ ਗਿਰੀ ਹੋਈ ਨਾ ਮਸ਼ੀਨ ਨਾਲ ਨੁਕਸਾਨ ਜ਼ਿਆਦਾ ਹੋਣਾ।
ਮੈਂ ਕਿਹਾ ਬਾਈ ਪਿਆ ਪਤਾ ਹਲੇ ਹਾਲੇ ਤਾਂ ਹੁਣ ਭਰੇ ਭਰਤੇ ਤੇ ਭਰੇ ਤੇ ਪਤਾ ਲੱਗੂਗਾ ਵੀ ਭਰਨ ਲੱਗ ਗਏ ਮੰਡੀਆਂ 'ਚ।
ਕਿਆ ਕੋਈ ਪਤਾ ਨਹੀਂ ਬਾਈ,
ਹਜਾ ਕੋਈ ਸੁਰ ਨਹੀਂ ਹੈਗਾ ਜਾਂ ਹੈ ਕਿ ਨਹੀਂ?
ਹਲੇ ਹਜੇ ਖਬਰੇ ਹੋਰ ਕਿਹਨੇ ਕਰਕੇ ਬਹਿ ਜਾਣਾ ਹੜਤਾਲ, ਉਹਤੇ ਬਾਅਦ ਕਿਆ ਪਤਾ ਹੁਣ ਗਾਹਾਂ ਹੋਰ ਨੇ ਕਰ ਲੈਣੀ, ਕਿਸੇ ਨੇ ਕੰਡੇ ਵਾਲੇ ਨੇ ਕਰ ਲੈਣੀ।
ਅੱਜ ਮੇਰੇ ਹਾਈਵੇ ਬੰਦ ਕਰਿਆ ਪਤਾ ਆ, ਸੋਲਖੀਆਂ ਦਾ ਬੰਦ ਕਰਿਆ ਵਾ ਤਾ, ਜੀਰੀ ਟਰਾਲੀਆਂ ਖੜੀਆਂ
ਲੈ ਦੇਖ ਤਾਂ ਬੰਦਾ ਬਿਠਾ ਲਿਆ ਬਲੈਟ ਆਪੇ ਬਲਪੀ ਹੈ, ਆਪਣੇ ਟਾਈਮ ਨਾਲ ਆਪੇ ਬਲਪੀ ਦੇਖਦਾ ਹੈ।
ਭਗਵੰਤ ਮਾਨ ਫਿਰਦਾ ਜਦੋਂ ਚਮਕੌਰ ਫਿਰਦਾ ਮੈਂ ਕਿਹਾ।
ਨਹੀਂ ਭਗਵੰਤ ਮਾਨ ਆਇਆ ਉਹਦਾ।
ਫਿਰਦਾ ਤਾ। ਹਾਂ ਪੁੱਛ ਲਾ।
ਆਇਆ ਬਾਣੀ ਦਾ, ਮੈਂ ਕ੍ਰਾਸ ਕਰ ਰਿਹਾ ਤਾ ਚਮਕੌਰ ਸਾਹਿਬ।
ਅੱਛਾ ਰੋਡ ਪਰ ਨੂੰ ਹੋਣਾ।
ਲੰਘ ਕੇ ਆਇਆ।
ਹੂੰ। ਆਇਆ ਆਇਆ ਤਾਂ ਸਾਨੂੰ ਪਤਾ ਨਹੀਂ ਵੀ ਖੜਿਆ ਕਿ ਨਹੀਂ, ਪਰ ਉਹ
ਉਹ ਆਇਆ ਹੋਣਾ ਭਾਈ, ਆਇਆ ਹੋਣਾ।
ਨਾ ਅਸੀਂ ਗਏ ਤੇ ਉਹ ਟਰਾਂਸਪੋਰਟ ਨਗਰ, ਉਹ ਜਿਹੜਾ ਚੌਂਕ ਨਹੀਂ ਜਿੱਥੇ
ਹੈਗਾ।
ਉਹ ਖਬਰੇ ਖਬਰੇ ਇੱਥੇ ਸੋਲਕੀਆਂ ਵਾਲਾ
ਉੱਥੇ ਨੂੰ ਰੋਕੀ ਵੀ ਟ੍ਰੈਫਿਕ
ਹਾਂ
ਰੋਡ ਉੱਥੇ ਆਇਆ
ਉਹਦੇ।
ਬਾ ਉਹੀ ਕ੍ਰਾਸ ਕਰਿਆ ਉਧਰ ਨੂੰ।
ਹੋਣਾ ਜੇ ਬੰਦ ਕਰਿਆ ਪਤਾ
ਨਾ ਨਾ ਉੱਥੇ ਕੀ ਕਰਨਾ ਉਹ
ਗੱਡੀ, ਉਹ ਗੱਡੀ ਮਗਰ ਬਾਈ, ਗੱਡੀ ਵਾਲਾ ਕੰਮ ਖਿੱਚਿਆ ਤਾਂ ਭਗਵੰਤ ਮਾਨ ਨੇ।
ਹੋਰ ਕਿੱਥੇ ਕਰਿਆ ਫਿਰ? ਹਾਂ ਅੱਛਾ,
ਗੱਡੀ ਬਹੁਤ ਹੀ ਮਗਰ। ਹਾਂ।
ਮੈਂ ਕਿਹਾ ਸਾਲੀਆਂ 40 ਗੱਡੀ 35 ਗੱਡੀਆਂ ਹੋਣੀ ਤੀ।
ਬਹੁਤ ਗੱਡੀ ਦੀ ਬਾਈ ਸਿਕਿਉਰਿਟੀ ਕਰੀ ਜਾਂਦਾ ਹਰ ਬਾਤ, ਸਿਕਿਉਰਿਟੀ ਆਪ ਲਈ ਫਿਰਦਾ ਹੈ। ਇਹੀ ਗਾ ਪਾਇਆ ਨਾ, ਪਹਿਲਾਂ ਕਹਿੰਦਾ ਮੈਂ ਸਿਕਿਉਰਿਟੀ ਕੰਮ, ਮੈਂ ਸਿਕਿਉਰਿਟੀ ਲਾਉਂਦਾ, ਦੇਖ ਲਾ ਕਿੰਨੀ ਫਿਰਦੀ ਗੱਡੀ।
ਇਹ ਤਾਂ ਕਹਿਣੇ ਦੀ ਗੱਲਾਂ ਹੁੰਦੀਆਂ ਯਾਰ। ਉਹ ਇਹ ਤਾਂ ਗੱਲਾਂ ਕਹਿਣੇ ਦੀਆਂ ਹੁੰਦੀਆਂ, ਕਹਿਣੇ ਦੀਆਂ ਗੱਲਾਂ ਹੁੰਦੀਆਂ ਬਾਈ ਇਹ। ਫਿਰ ਜਾਥੇ ਤਾਂ ਟੌਰੀ ਨਹੀਂ ਬਣਦੀ ਹੈ, ਨਾਲ ਸਿਕਿਉਰਿਟੀ ਨਾ ਹੋਵੇ
ਤਾਂ ਕੋਈ ਹੋਰ ਥ੍ਰੈਟ ਹੋਣਾ ਕੋਈ, ਕਈ ਵਾਰ ਹੁੰਦਾ
ਹੈ, ਬੰਦਾ ਹੋਰ ਹੋਊ ਕਿਆ ਪਤਾ।
ਜਿਹੜਾ ਪ੍ਰੋਟੋਕਾਲ ਹੈ ਉਹਦਾ
ਪ੍ਰੋਟੋਕਾਲ
ਜਿਹੜਾ ਹੋਈਆਂ ਧੂ
ਫੋਲੋ ਕਰਨਾ।
ਥ੍ਰੈਟ ਵੀ ਹੁੰਦੇ ਆ ਨਾ।
ਧੂ ਵਾਲੀਆਂ ਗੱਡੀਆਂ ਜਿਹੜੀਆਂ ਆਲੇ ਤੀਲੇ ਤੀਲਾਂ ਜਿਹੀਆਂ ਖੜੀਆਂ ਤੀਆਂ, ਫੇਰ ਤਾਂ ਮੁੱਖ ਮੰਤਰੀ ਹੈ, ਨਹੀਂ ਕੋਈ ਹੋਰ ਹੋਣਾ।
ਤੂਤੂ ਵਾਲੀਆਂ, ਹਾਂ ਉਹੀ ਦੀਆਂ
ਜੇ ਤੀਲਾਂ ਵਾਲੀਆਂ ਹੋਈਆਂ ਫੇਰ ਮੁੱਖ ਮੰਤਰੀ ਹੈ।
ਉਹ ਗੱਡੀ ਸਾਹ ਗੱਡੀ ਖਾਸੀ ਦੀਆਂ ਤੇਰੀ
ਬਸ
ਐਂਬੂਲੈਂਸ ਵੀ ਦੀ ਨਾਲ,
ਐਂਬੂਲੈਂਸ
ਫਾਇਰ ਬ੍ਰਿਗੇਡ ਵੀ ਹੁੰਦੀ ਆ
ਐਂਬੂਲੈਂਸ ਫਾਇਰ ਜਿਹੜੀ ਅੱਗ ਬੁਝਾਉਣ ਵਾਲੀ ਫਾਇਰ ਬ੍ਰਿਗੇਡ
ਫਾਇਰ ਵੀ ਦੀ ਨਾਲ,
ਬਾ ਫੇਰ ਮੁੱਖ ਮੰਤਰੀ ਦਾ, ਫੇਰ
ਜੀ ਆ।
ਉਹੀ ਤਾਂ
ਮੁੱਖ ਮੰਤਰੀ ਦਾ।
ਮੈਂ ਦੇਖਿਆ ਬੈਠਾ ਗੱਡੀ 'ਚ, ਮੈਂ
ਬਸ ਬਸ।
ਇਹਨੇ ਪਛਾਣ ਲਿਆ।
ਦੱਸਿਆ ਉਹੀ ਪੱਗ ਬੰਨੀ ਵੀ ਉਹਨੇ ਪਲੇ ਰੰਗ ਦੀ।
ਅੱਛਾ ਹਾਂ
ਮੈਂ ਪਛਾਣ ਲਿਆ ਨਾ, ਦੱਸਿਆ ਭਗਵੰਤ ਮਾਨ ਬੈਠਾ ਉਹ ਗੱਡੀ ਵੱਲ ਲੱਗ ਗਿਆ ਤੁਹਾਡਾ ਯਾਰ।
ਉਹ ਠੀਕ ਹੈ ਠੀਕ ਹੈ। ਇਹ
ਐਨੇ ਨੂੰ ਗੱਗੇ ਦੇ ਬਾਪੂ ਦਾ ਫੋਨ ਆ ਗਿਆ, ਕਹਿੰਦਾ ਮੰਡੀਆਂ 'ਚ ਸਰਕਾਰੀ ਖਰੀਦ ਸ਼ੁਰੂ ਹੋ ਗਈ। ਮੈਂ ਫਿਰ ਭਗਵੰਤ ਮਾਨ ਖਬਰ ਇੱਥੇ ਆਇਆ ਹੋਣਾ ਚਮਕੌਰ ਸਾਹਿਬ।
ਮੱਥਾ ਟੇਕਣ।
ਬਾਅਦ ਮੈਂ ਬੰਦੇ ਨੂੰ ਫੋਨ ਕਰਿਆ, ਕਹਿੰਦਾ ਕੌਣ? ਕਹਿੰਦਾ ਤੈਨੂੰ ਖਰੀਦ ਸ਼ੁਰੂ ਹੋ ਗਈ ਆੜਤੀ ਦਾ, ਕਹਿੰਦਾ ਧਰਨੇ ਬੈਠੇ ਆ।
ਮੈਂ ਲੈ ਲਓ।
ਹਾੜੇ ਕਢਾਏ ਪਏ ਆ ਗੌਰਮੈਂਟ ਨੇ ਯਾਰ।
ਉਹ ਤਾਂ ਜਾਂਦੀ ਆਪਣੇ ਥੈਲੇ 'ਤੇ ਪਾਉਣੇ ਨੂੰ ਬੈਠੇ ਆ ਵੀ ਥੈਲੇ 'ਤੇ ਪਾ ਕੇ ਚੱਲੀਏ ਅਸੀਂ।
ਕੱਲ੍ਹ ਨੂੰ ਪਾ ਦੇਣੀ ਆ ਉਹਨਾਂ ਨੇ, ਕੱਲ੍ਹ ਨੂੰ ਪਾ ਦੇਣੀ ਆ।
ਹੈਂ, ਮੇਰਾ ਕੈਮਰਾ ਹੁਣ ਕਰਕੇ ਗਿਆ ਹੋਣਾ ਯਾਰ ਕੁਛ ਕਿਤੇ ਤੇ ਆਇਆ ਉਹ ਜੀ, ਕਿਤੇ ਆਇਆ ਇਹ, ਕਿਤੇ ਤੇ
ਜਿਹੜੇ ਹਿਸਾਬ ਨਾਲ ਅਨਾਜ ਦੀ ਉਹਨੇ ਕੀ ਕਰਨਾ ਯਾਰ, ਉਹ
ਉਹ ਕੁਝ ਨਹੀਂ ਕਰ ਸਕਦਾ
ਕਰਕੇ।
ਤਾਂ ਹੁਣ ਆਪਣਾ ਘੁੰਮਦਾ ਪੰਜਾਬ 'ਚੋਂ ਕਿੱਥੇ ਤਾਂ ਘੁੰਮਣਾ ਹੀ ਆ ਉਹਨੇ।
ਸੈਂਟਰ ਦਾ।
ਹਾਂ, ਰੌਲਾ ਕਿਹੜੀ ਸਰਕਾਰ ਨਾਲ ਹੈ, ਸੈਂਟਰ ਵਾਲੇ ਕਿ ਪੰਜਾਬ ਨਾਲ?
ਹੁਣ ਆਏ ਤਾਂ ਹੈ ਨਹੀਂ ਵੀ ਘਰੇ ਹੀ ਬੈਠਾ ਰਹੂੰਗਾ। ਸੈਂਟਰ ਦਾ ਰੌਲਾ ਜ਼ਿਆਦਾ, ਪੰਜਾਬ ਦਾ ਤਾਂ ਇੰਨਾ ਤਾਲੁਕਾਤ ਹੈ ਵੀ ਨਹੀਂ।
ਸੈਂਟਰ ਦਾ।
ਸੈਂਟਰ ਦਾ ਰੌਲਾ ਜ਼ਿਆਦਾ ਹੈ,
ਪੰਜਾਬ ਵਾਲੇ ਤਾਂ ਕਹਿੰਦੇ ਵੀ ਤੁਹਾਨੂੰ ਅਸੀਂ,
ਦੋਹਾਂ ਦਾ ਹੀ ਆ ਮਿਕਸ ਜਾ, ਪੰਜਾਬ ਦਾ ਵੀ ਹੈਗਾ ਕੁਛ, ਕੁਛ ਸੈਂਟਰ ਦਾ ਵੀ ਆ।
ਮਿਕਸ ਜਿਹਾ ਹੀ ਹੋ ਜਾਂਦਾ ਇਹ ਜੇ ਹੁਣ।
ਪੰਜਾਬ ਵਾਲੇ ਤਾਂ ਮੰਨ ਗਏ ਆਪਣਾ ਇਹ ਮੀਟਿੰਗ 'ਚ, ਹੁਣ ਸੈਂਟਰ ਨਾਲ ਰਹਿ ਗਿਆ ਜਿਹੜਾ।
ਆਹੋ ਫਿਰ ਬਸ ਫਿਰ
ਇਹ ਜਿੱਕਣਾ ਅਨਾਜ ਦੀ ਬੇਕਦਰੀ ਆ ਨਾ, ਇਦਾਂ ਹੋਣੀ ਨਹੀਂ ਚਾਹੀਦੀ ਅਨਾਜ।
ਹੋਣੀ ਨਹੀਂ ਚਾਹੀਦੀ ਇਹ। ਇਹ ਨਹੀਂ ਹੋਣੀ ਚਾਹੀਦੀ ਬਾਈ, ਇਹ ਨਾ
ਪਰ ਅਸਲ 'ਚ ਦੁਨੀਆ ਨੂੰ ਦਿਮਾਗ 'ਚ ਨਹੀਂ ਹੈਗਾ ਵੀ ਹਰੇਕ ਚੀਜ਼ ਬਿਨਾਂ ਸਰ ਜਾਂਦਾ, ਕੱਲਾ ਅਨਾਜ ਬਿਨਾਂ ਨਹੀਂ ਸਰਨਾ ਹੈਗਾ।
ਅਨਾਜ ਬਿਨਾਂ ਨਹੀਂ ਸਰਨਾ ਹੈਗਾ।
ਸਭ ਕਾਸੀ ਬਿਨਾਂ ਸਰਨਾ।
ਆਹ ਤਾਂ ਹੈ।
ਹਾਂ, ਦੇਖੋ ਹੁਣ
ਖਾਣੀ ਤਾਂ ਰੋਟੀ ਹੋਆ ਬਾਈ।
ਖਾਣ ਲੈ A to Z ਰੋਟੀ ਤੇ ਬਣਨਾ, ਜਿਹੜੀ ਮਰਜ਼ੀ ਖਾ ਲੈ, ਚਾਹੇ ਬਰਗਰ ਪੀਜ਼ਾ ਜੋ ਕੁਝ ਵੀ ਖਾਣਾ ਤੂੰ,
ਕੱਲ ਤੇ ਪਤਾ ਲੱਗ ਜਾਣਾ ਯਾਰ।
ਚੌਲ ਵੀ ਖਾ ਖਾ ਲੈਂਦਾ।
ਇਹ ਅਨਾਜ ਤੇ ਹੀ ਬਣਨਾ ਹੈ।
ਸਭ ਕੁਛ ਅਨਾਜ ਦਾ ਹੈ।
ਚੌਲ ਵੀ ਇੱਦਾਂ ਹੀ ਬਣਨੇ ਆ।
ਕੋਈ ਕਹਿੰਦਾ ਵੀ ਜੋ ਕੋਈ ਮਰਜ਼ੀ ਲੈ ਲੈ, ਚਲੋ ਇੱਕ ਦੂਏ ਲਾ ਲਾ, ਮੀਟ ਮੂਟੇ ਛੱਡ ਦੇ। ਹੁਣ ਤੂੰ ਐਂ ਤਾਂ ਹੈ ਨਹੀਂ ਵੀ ਰੋਜ਼ ਮੀਟ ਖਾਈ ਜਾਊਂਗਾ।
ਬਿਸਕੁਟ ਵੀ, ਬਿਸਕੁਟ ਖਾਣੇ ਉਹ ਵੀ ਅਨਾਜ ਤੇ ਹੀ ਬਣਨੇ ਆ, ਬ੍ਰੈਡ ਖਾਣੇ ਉਹ ਵੀ ਅਨਾਜ ਤੇ ਹੀ ਬਣਨੇ ਹੈ ਕਿ ਨਹੀਂ?
ਫਿਰ ਸਭ ਕੁਝ ਅਨਾਜ ਤੇ ਆ, ਅਨਾਜ ਇਹੀ ਚੀਜ਼ ਆ, ਪਰ ਦੁਨੀਆ ਵਿੱਚ ਕਦਰ ਹੀ ਨਹੀਂ ਹੈਗੀ।
ਆਹ ਸਭ ਕੁਝ ਅਨਾਜ ਤੇ ਆ। ਵਾਹ, ਦੇਖੀ ਕਿਹਦਾ ਆ ਗਿਆ ਓਏ, ਚੱਕੀ ਨਾ।
ਪ੍ਰਧਾਨ ਆ ਪੁੱਛ ਲਗਾ ਕਹਿੰਦਾ
ਹਾਂ ਦੱਸ ਭਾਈ, ਕਿਆ ਕਹਿੰਦਾ ਤੂੰ?
ਮੈਂ ਕਿਆ ਦੱਸਣਾ, ਮੈਂ ਕਿਹਾ ਹੁਣ ਉਧਰ ਫਸਲ ਬੀਜਣ ਦਾ ਟਾਈਮ ਹੈਗਾ, ਉਧਰ ਡਾਇਆ ਨਹੀਂ ਮਿਲਦਾ।
ਡਾਏ ਤਾਂ ਹੁਣ ਇਹ ਤਾਂ ਔਖਾ ਹੋਣਾ ਜਿਹੜਾ ਕੈਂਪ ਲੱਗਿਆ ਤਾਂ ਅੱਜ, ਕਿਆ ਕਹਿੰਦੇ ਆਊਗਾ ਹੁਣ
ਇਹ ਤਾਂ ਕਹਿੰਦੇ ਦੂਆ ਆਉਂਦਾ 600 ਰੁਪਈਏ ਦਾ ਇੱਕ ਨੈਨੋ DAP।
ਵੀ ਉਹ ਲੈ ਲਓ। ਹੈ
ਉਹ ਕਹਿੰਦੇ ਵੀ ਤੁਸੀਂ ਫਸਲ ਗੇਰੋ ਜਿਹੜੀ ਵੀ ਬੀਜਣੀ ਆ, ਜਿੱਕਣਾ ਵੀ ਕਣਕ ਬੀਜਣੀ ਆ, ਕਣਕ ਦੇ ਉੱਪਰ ਸਪਰੇਅ ਜੀ ਕਰਕੇ ਉਹਨੂੰ ਰਲਾ ਕੇ ਕਣਕ ਬੀਜ ਦਿਓ।
ਹਾਂ ਹਾਂ, ਅੱਛਾ,
ਇੱਕ ਨਹੀਂ ਨੈਨੋ ਯੂਰੀਆ, ਇੱਕ ਨਹੀਂ ਨੈਨੋ DAP ਆ।
ਬਾ ਕਾਰ ਸੇ ਪਾਉਣੀ ਜਾਣੀ ਉੱਪਰ।
ਇੱਕ ਸਕੀਮ ਆਈ ਵੀ ਤੀ, ਕਹਿੰਦੇ 50 ਸੀਸੀਆਂ ਨੈਨੋ ਯੂਰੀਆ ਦੇ ਲੈ ਲਓ, ਗੈਲ ਸਪਰੇਅ ਵਾਲਾ ਪੰਪ 3500 ਰੁਪਏ 'ਚ ਬੜਾ।
ਹਾਂ ਉਹ ਬਾਈ ਇਹਦਾ ਮੈਂ ਵੀ ਗੱਲ ਸੁਣ ਲੈ, ਇਹਨਾਂ ਦਾ ਸਭ ਕੁਝ ਬੰਦ ਕਰਨਾ ਹੌਲੀ ਹੌਲੀ।
ਲਾਲਚ ਦੇਣਾ ਜਾਣੀ ਵੀ ਉਹ ਬਸ।
ਉਹ ਤਾਂ ਕਹਿੰਦਾ DAP ਬੰਦੇ ਹੋਣਾ ਹੌਲੀ ਹੌਲੀ 2-3 ਸਾਲ ਦਾ।
ਉਹ ਬੰਦੇ ਹੋ ਜਾਣਾ, 2-3 ਸਾਲ ਹੋ ਜਾਣਾ ਹੈ,
ਕਿਆ ਰੇਡ ਆਇਆ, ਯੂਰੀਆ ਵੀ ਬੰਦ ਕਰ ਦੇਣਾ 2-3 ਸਾਲ 'ਚ।
ਯਾਰ ਗੰਨਾ ਬੀਜਣੇ ਨੂੰ ਕਿਆ ਕਰੂੰਗੇ, ਕਿੱਥੇ ਲਿਆਉਂਗੇ?
ਦੇਖੀ ਜਾਊ ਕਿਆ ਬਣੂ। ਇੱਕ ਨਹੀਂ ਬੀਜ ਦੇਣਾ, ਇੱਕ ਨਹੀਂ ਬਾਅਦ ਮੈਂ ਪਾ ਦੂੰਗਾ ਉਹਨੂੰ ਕਿਆ ਆਊਗਾ ਯਾਰ ਕਿਤੇ ਇੰਨੇ ਨੂੰ
ਬਾਅਦ ਚ ਪਾਲੀ ਉੱਥੇ ਗਿਆ, 10 ਦਿਨ ਬਾਅਦ ਪਾਲੀ ਉੱਥੇ ਗਿਆ ਉਹ।
ਉਹ ਸਵਾਦ ਨਹੀਂ ਆਉਣਾ ਜਿਹੜਾ ਹੁਣ
ਇਹ 'ਚ ਮਿੱਟੀ ਘੱਟ ਪੈਂਦੀ ਵੀਰ ਮੇਰੇ, 'ਚ ਇੰਨੀ ਕੁ ਮਿੱਟੀ ਪੈਂਦੀ ਬਸ।
ਬੀਜਣਾ ਹੀ ਇਹ ਆ ਗੰਨਾ। ਹੁਣ
ਬੀਜਣਾ ਤਾਂ ਹੁਣ ਆਹੀ ਹੈ, ਜਿਹੜੇ ਲਿਆਂਦੇ ਫਾਲੇ ਆਪਣੇ ਇਹੀ ਗੰਨਾ ਬੀਜਣਾ ਹੁਣ।
ਇਹਦੇ ਕਹਿੰਦੇ ਤੇਰੀ ਮਿੱਟੀ ਚੜਾ ਦੇ।
ਆਪਾਂ ਨੇ ਕਿਹੜਾ ਬਾਈ ਵਿੱਚ ਕੁਝ ਬੀਜਣਾ, ਬੂਟੇ ਲਾ ਦੇਣੇ, ਬਥੇਰਾ ਤਕੜਾ ਹੋਣਾ ਗੰਨਾ
ਕਿਆ ਲਿਆਇਆ ਹੈ?
ਹੈਂ
ਹਨਾ।
ਵਧਾਈਆਂ ਵਾਲਾਂ ਦੀਆਂ।
ਦੇ ਆ ਵਧਾਈਆਂ ਤੈਨੂੰ ਵੀ।
ਤੈਂ ਦੇਖੇ ਨਹੀਂ ਜੱਦੇ ਨੇ?
ਇਹ ਦੇਖੀ ਨਹੀਂ, ਦੇਖ ਕੇ ਜਾ, ਦੇਖ ਲੈ ਜੇ ਕਰੀ ਹੁਣ, ਹੁਣ ਲੈ ਜੇ ਕਰੀ, ਦੇਖ ਲੈ ਹਾਲ ਜਾ ਤੋੜਦਾ ਫਿਰ ਜਾਂਦਾ ਨਹੀਂ।
ਮੈਂ ਦੇਖਿਆ। ਲੈ ਯਾਰ ਦੱਲੀ ਮੈਂ ਦੇਖਿਆ, ਖਾਬ ਗੱਲ ਨਹੀਂ। ਜਾਂ ਦੇਖ ਲੈ। ਹਾਂ, ਕੱਪੜੇ ਪੱਟ ਕੇ ਦੇਣੇ ਤਾਂ ਉਹ ਖੱਬਲ ਦੀ ਲੋੜੇ ਤੂੰ ਹੀ ਦੇ ਗਿਆ ਜਾ ਕੇ।
ਲੈ ਖੱਬਲ ਦੀ ਲੋੜ ਆਈ, ਖੱਬਲ ਨੂੰ ਆ ਪੈਂਦਾ।
ਇਹ ਆਪਣੇ ਨਹੀਂ ਹੈਗੇ,
ਇਹ ਆਪਣੇ ਨਹੀਂ ਹੈਗੇ ਇਹ।
ਆਪਣੇ ਥੋੜੀ ਇਹ ਸਭ ਸਾਂਝੇ ਆ ਇਹ।
ਹਾਂ ਸਾਰਿਆਂ ਦੇ ਆ ਇਹ।
ਉਹ ਇਹ ਮਿੱਲ ਵਾਲਿਆਂ ਨੇ ਦਿੱਤੇ ਆ।
ਇਹ ਆਪਣੇ ਸਰਕਲ ਨੂੰ ਹੈ।
ਜਿਹੜਾ ਮਰਜ਼ੀ ਜਾ ਸਕਦਾ, ਉਹ ਜਿਹੇ ਜਾਣੇ ਉਹੀ ਮੁੜ ਕੇ ਜਾਣੇ ਆ,
ਹਾਂ
ਹਾਂ, ਕੋਈ
ਇਹ ਟੁੱਟ ਕੇ ਸਰਵਾ ਕੇ ਦੇਣੇ ਆ ਇਹ,
ਬਾਏ
ਮਰਜ਼ੀ ਲੈ ਜਾਓ ਏਰੀਏ ਦਾ, ਜਿੱਕਣਾ ਗਏ ਹੋਗੇ
ਠੀਕ ਹੈ ਨਾ? ਜਿੱਕਣਾ ਗਿਆ ਉਹਨੇ ਤਾਂ ਉੱਪਰ ਹੀ ਸਰਵਾ ਕੇ ਸਾਡੇ ਕੋਲ ਆਉਣਾ।
ਉੱਕਣਾ ਹੀ ਆਉਂਗੇ।
ਹਾਂ
ਉੱਕਣੇ ਹੀ ਹੋਣੇ ਬਸ।
ਉਹ ਕੰਮ ਨਾ ਹੋਵੇ ਜਿੱਕਣਾ ਤੇਰੇ ਕੋਲ ਗਏ ਤੇ ਦੇਖਿਆ ਚੌਥੇ ਬਾਬੇ ਨੇ ਤੋੜ ਕੇ ਤੈਨੂੰ ਭੇਜਤਾ।
ਹਾਂ ਦੱਸ
ਦੱਲੀ ਨੇ ਸਾਫ ਤੇ ਹਲ ਦਿੱਤੇ, ਇੱਕ ਦੀ ਲੱਤ ਐਂ ਚੱਕੀ ਵੀ ਦੱਲੀ ਵਿਚਾਰਾ ਲਈ ਆਵੇ।
ਆਵੇ ਠੀਕ ਆ।
ਆਓ ਕੰਮ ਨਹੀਂ ਕਰਦਾ ਬਸ।
ਬਾਬੇ ਤੋੜੇ ਮੇਰੇ ਤੋੜੇ ਹੁਣ ਤਾਂ।
ਓ ਚੱਲ ਛੱਡ ਗੱਲ, ਛੱਡ ਗੱਲ।
ਜਿਹੇ ਜੀ ਲਿਆਂਦੇ ਆ ਪਾਣੇ ਹੋਏ ਜੀ ਤੇਰੇ ਆ।
ਜਦ ਮਰਜ਼ੀ ਲੈ ਜੀ ਬਾਈ, ਆਓ ਖੜੇ ਆ, ਪਰ ਆਪਣਾ ਨਾਂ ਲਿਖਾਓ ਸਾਡੇ ਭਾਅ ਲੈ ਜਾਓ।
ਆ ਸਾਨੂੰ ਵੀ ਯਾਦ ਰਹੇ ਵੀ ਫਲਾਣਾ ਬੰਦਾ ਲੈ ਗਿਆ ਬੰਨ ਲੱਭੀ ਹੈਗੀ ਆ ਕੋਲ।
ਹਾਂ, ਫਿਰ ਆਪ ਵੀ ਰਹਿੰਦਾ ਨਾ।
ਅੱਜ ਫੋਨ ਕਰੂਗਾ ਚੱਲ ਦੱਸ ਇੱਕ।
ਹਾਂ, ਉਹ ਠੀਕ ਆ ਗੱਲ।
ਇਹ ਆਪਣੇ ਕਿ ਨਹੀਂ ਇੰਨੀ ਬਿਜਾਈ ਲੋਕ ਕਰਦੇ ਨਹੀਂ ਹੈਗੇ, ਹੌਲੀ ਹੌਲੀ ਲੱਗ ਜੂਗੇ ਹੁਣ।
ਉਹ ਲੱਗ ਜਾਣਾ ਕਹਿੰਦਾ ਆਪਣੇ ਹੋਣ ਲੱਗ ਗਈ ਖਾਸੀ, ਖਾਸੀ ਹੋਣ ਲੱਗ ਗਈ ਆਪਣੇ।
ਬਾਈ ਇਹ ਮਿੱਟੀ ਵੀ ਚੜਾਉਗੇ
ਸਭ ਕੁ ਕਰੂੰਗੇ,
ਸਭ ਕੁ ਕਰਾਂਗੇ।
ਹੈਨਾ।
ਸਭ ਕੁ।
ਚੱਲ ਫਿਰ ਹੁਣ ਮੇਰਾ ਹੋ ਗਿਆ, ਜਾ ਕੇ ਕੱਖ ਕੰਡਾ ਪਾ, ਤੇਰਾ ਤਾਂ ਕੱਖਾਂ ਦੇ ਨਹੀਂ ਨਿਬੜਦਾ ਹੈਗਾ।
ਚੱਲ ਠੀਕ ਆ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਭਾਈ ਟਰਾਲਾ ਮਿਲ ਗਿਆ।
ਉਹ ਮੈਨੂੰ ਟੈਂਕੀ ਵਾਲੇ ਨੇ ਲੇਟ ਕਰਤਾ, ਨਹੀਂ ਤਾਂ ਕੰਮ ਨਿਬੜ ਗਿਆ। ਟੈਂਕੀ
ਨਹੀਂ, ਟੈਂਕੀ ਕੋਲ ਦੀ ਕੋਲੇ ਟੋਕਾ ਟੁੱਕ ਦਿੰਦਾ ਤੂੰ।
ਜੇ ਹੋਰ ਫਸਲ ਵੀ ਬੀਜਣੀ ਆ ਤੇ ਲੋਟ ਆ।
ਟੋਕਾ ਟੋਕਾ ਲਿਆਏ ਆਏ ਨਹੀਂ ਕੱਖ, ਕੱਖੇ ਨਹੀਂ ਆਏ।
ਚਲੋ ਠੀਕ ਹੈ ਜੀ।
ਹਾਂ ਠੀਕ ਹੈ ਜੀ, ਚੰਗਾ ਜੀ। ਕੱਖੇ ਨਹੀਂ ਆਏ ਅੱਜ।